ਕਿ ਪੰਜਾਬ ਦੇ ਵਿੱਚ ਜੋ ਕੁਝ ਵਾਪਰ ਰਿਹਾ ਹੈ, ਖਾਸ ਤੌਰ ਤੇ ਪ੍ਰਵਾਸੀਆਂ ਨੂੰ ਲੈ ਕੇ ਬਹੁਤ ਵੱਡਾ ਉੱਥੇ ਜਿਹੜਾ ਇਸ ਵੇਲੇ ਇੱਕ ਤਰੀਕੇ ਦੀ ਲੜਾਈ ਚੱਲੀ ਹੋਈ ਹੈ। ਕੁਝ ਲੋਕ ਜਿਹੜੇ ਨੇ ਕਹਿ ਰਹੇ ਨੇ ਕਿ ਪ੍ਰਵਾਸੀ ਜਿਹੜੇ ਨੇ ਉਹ ਪੰਜਾਬ ਨੂੰ ਬਰਬਾਦ ਕਰ ਦੇਣਗੇ ਤੇ ਕੁਝ ਲੋਕ ਕਹਿ ਰਹੇ ਨੇ ਕਿ ਪ੍ਰਵਾਸੀਆਂ ਦਾ ਪੰਜਾਬ ਦੀ ਤਰੱਕੀ ਦੇ ਵਿੱਚ ਵੱਡਾ ਯੋਗਦਾਨ ਹੈ ਤਾਂ ਉਹਨਾਂ ਦਾ ਉੱਥੇ ਰਹਿਣਾ ਬਹੁਤ ਜ਼ਰੂਰੀ ਹੈ। ਲੋਕ ਬਿਲਕੁਲ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਪ੍ਰਵਾਸੀ ਰਹਿਣ, ਪਰ ਬਹੁਤ ਸਾਰੇ ਲੋਕੀ ਕਹਿੰਦੇ ਨੇ ਕਿ ਪੰਜਾਬ ਦੀ ਜਿਹੜੀ ਖੇਤੀਬਾੜੀ ਹੈਗੀ ਆ, ਉਹਦੇ ਵਿੱਚ ਪ੍ਰਵਾਸੀਆਂ ਦਾ ਬਹੁਤ ਵੱਡਾ ਯੋਗਦਾਨ ਹੈ ਅਤੇ ਜਿਸ ਤਰੀਕੇ ਨਾਲ ਪੰਜਾਬੀ ਨੌਜਵਾਨ ਜਿਹੜੇ ਹੈਗੇ ਨੇ, ਜਿਸ ਤਰ੍ਹਾਂ ਉਹਨਾਂ ਨੇ ਖੇਤੀ ਤੋਂ ਆਪਣਾ ਮੁੱਖ ਮੋੜ ਲਿਆ ਅਤੇ ਪ੍ਰਵਾਸੀ ਨੇ ਜਿਨ੍ਹਾਂ ਨੇ ਸਾਰਾ ਪੰਜਾਬ ਦੀ ਜਿਹੜੀ ਅਰਥ ਜਿਹੜਾ ਢਾਂਚਾ ਹੈ ਉਹਨੂੰ ਬਚਾ ਕੇ ਰੱਖਿਆ ਹੈ। ਕੀ ਕਹੋਗੇ ਇਹਦੇ ਉੱਤੇ ਤੁਸੀਂ?
ਸਰਕਾਰਾਂ ਨੇ ਜਾਂ ਸਮੇਂ-ਸਮੇਂ ਦੀ ਜਿਹੜੀਆਂ ਹਕੂਮਤਾਂ ਨੇ, ਉਹਨਾਂ ਦਾ ਇੱਕ ਜ਼ੋਰ ਹੁੰਦਾ ਕਿਸੇ ਨਾ ਕਿਸੇ ਨੂੰ ਕਿਵੇਂ ਦਬਾ ਕੇ ਰੱਖਣਾ ਹੈਗਾ ਤੇ ਕਿਵੇਂ ਉਹਨਾਂ ਨੇ ਆਪਣਾ ਜਿਹੜਾ ਬੋਲਬਾਲਾ ਯਾਨੀ ਕਿ ਉਹ ਰੱਖਣਾ ਹੈ। ਤਾਂ ਉਹ ਸਿਸਟਮ ਜਿਹੜਾ ਸੀਗਾ, ਉਹ ਸਾਡੇ ਆਲਮੋਸਟ ਪੰਜਾਬ ਦੇ ਵਿੱਚ ਉਹ ਪੈਰ ਪਸਾਰ ਚੁੱਕਿਆ। ਹੁਣ ਪਿੱਛੇ ਜਿਹੇ ਜਿਹੜਾ ਪ੍ਰਵਾਸੀਆਂ ਵੱਲੋਂ ਦੋ ਨੌਜਵਾਨਾਂ ਦਾ ਕਤਲ ਕੀਤਾ ਗਿਆ ਔਰ ਇੱਕ ਨਿਹੰਗ ਸਿੰਘ ਵੀ ਮਾਰ ਦਿੱਤਾ ਗਿਆ। ਮਾੜੀ ਜਿਹੀ ਕੋਈ ਗੱਲ ਹੁੰਦੀ ਹੈ, ਜਿੱਥੇ ਵੀ ਅਸੀਂ ਇਕੱਠੇ ਹੁੰਦੇ ਆ ਜਾਂ ਕਿਧਰੇ ਮਾੜਾ ਮੋਟਾ ਕੋਈ ਐਕਸੀਡੈਂਟ ਜਾਂ ਕੁਛ ਮਾੜੀ ਮੋਟੀ ਗੱਲ ਹੁੰਦੀ ਤੇ ਉੱਥੇ ਇੱਕਦਮ 25-30 ਜਣੇ ਉਹ ਗੁੰਡਿਆਂ ਤਰ੍ਹਾਂ ਇਕੱਠੇ ਹੋ ਕੇ ਆ ਜਾਂਦੇ ਨੇ ਮਾਰਨ ਵਾਸਤੇ।
ਬਹੁਤ ਸਾਰੇ ਲੋਕੀ ਆਖਦੇ ਨੇ ਕਿ ਜਦੋਂ ਖਾਸ ਤੌਰ ਤੇ NRI ਇਸ ਮੁੱਦੇ ਦੇ ਵਿੱਚ ਆ ਕੇ ਆਪਣਾ ਗੱਲ ਕਰਦੇ ਨੇ, ਉਹ ਕਹਿੰਦੇ ਨੇ ਕਿ ਤੁਸੀਂ ਵੀ ਤਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਪ੍ਰਵਾਸੀ ਹੋ ਤੇ ਜੇ ਤੁਸੀਂ ਇਸ ਤਰ੍ਹਾਂ ਦਾ ਭੇਦਭਾਵ ਜਿਹੜਾ ਇਹ ਪੰਜਾਬ 'ਚ ਆਏ ਪ੍ਰਵਾਸੀਆਂ ਨਾਲ ਕਰੋਗੇ ਤੇ ਜੇ ਕੱਲ੍ਹ ਨੂੰ ਤੁਹਾਡੇ ਨਾਲ ਸੇਮ ਭੇਦਭਾਵ ਜਿਹੜਾ ਉੱਥੇ ਕੀਤਾ ਜਾਵੇ ਤਾਂ ਫਿਰ ਤੁਹਾਡਾ ਕੀ ਬਣੇਗਾ? ਇਹਦੇ ਉੱਤੇ ਕੀ ਕਹਿੰਦੇ ਹੋ?
ਤੁਸੀਂ ਹਿਸਾਬ ਲਾ ਲਓ, ਜਿਵੇਂ ਹਿਮਾਚਲ ਦੇ ਵਿੱਚ ਹੈ ਜਾਂ ਗੁਜਰਾਤ ਦੇ ਵਿੱਚ ਲਾ ਲਓ, ਹੋਰ ਸਟੇਟਾਂ ਨੇ ਕਈ ਜਿਨ੍ਹਾਂ ਦੇ ਵਿੱਚ ਲਾ ਲਓ, ਤੁਸੀਂ ਜਾਂਦੇ ਹੋ, ਤੁਸੀਂ ਉੱਥੇ ਦੀ ਸਿਟੀਜ਼ਨ ਨਹੀਂ, ਉੱਥੇ ਕੋਈ ਪ੍ਰਾਪਰਟੀ ਨਹੀਂ ਖਰੀਦ ਸਕਦੇ, ਤੁਸੀਂ ਵੋਟ ਕਾਰਡ ਨਹੀਂ ਬਣਾ ਸਕਦੇ, ਤੁਸੀਂ ਰਾਸ਼ਨ ਕਾਰਡ ਨਹੀਂ ਬਣਾ ਸਕਦੇ, ਕੋਈ ਚੀਜ਼ ਤੁਸੀਂ ਬਣਾ ਨਹੀਂ ਸਕਦੇ। ਲੇਕਿਨ ਸਾਡੇ ਪੰਜਾਬ ਦੇ ਵਿੱਚ ਇੱਦਾਂ ਹੈਗਾ, ਜਿਹੜਾ ਵੀ ਕੋਈ ਆਉਂਦਾ ਹੈਗਾ, ਉਹਨੂੰ ਫਟ ਰਾਸ਼ਨ ਕਾਰਡ ਦੇ ਦਿੰਦੇ ਨੇ, ਉਹਨੂੰ ਫਟ ਵੋਟ ਕਾਰਡ ਬਣਾ ਦਿੰਦੇ ਨੇ, ਫਟ ਉਹਦੀ ID ਬਣਾ ਦਿੰਦੇ ਨੇ ਵੀ ਉੱਥੇ ਦਾ ਪ੍ਰਵਾਸੀ ਕਰ ਦਿੰਦੇ ਨੇ। ਉਹ ਜ਼ਮੀਨ ਵੀ ਖਰੀਦ ਸਕਦਾ, ਸਭ ਕੁਝ ਕਰ ਸਕਦਾ ਹੈਗਾ। ਜਿਹੜੇ ਮਾੜੇ ਹਾਲਾਤ ਇਸ ਕਰਕੇ ਸਾਡੇ ਜ਼ਿਆਦਾ ਪੰਜਾਬ ਦੇ ਬਣੇ। ਇੱਥੇ ਹੁਣ ਮੰਨ ਲਓ ਅਸੀਂ ਗ੍ਰੀਨ ਕਾਰਡ ਲੈਂਦੇ ਆ ਜਾਂ ਸਿਟੀਜ਼ਨ ਲੈਂਦੇ ਆ ਜਾਂ ਕੁਛ ਕਰਦੇ ਆ, ਸਾਡਾ ਪਿਛੋਕੜ ਵੇਖਿਆ ਜਾਂਦਾ, ਸਭ ਕੁਛ ਕਰਦੇ ਨੇ, ਇਨਕੁਆਰੀਆਂ ਹੁੰਦੀਆਂ ਨੇ, ਸਭ ਕੁਛ ਕਰਕੇ ਫਿਰ ਜਾ ਕੇ ਉਹਨੂੰ ਸਿਟੀਜ਼ਨ ਦਿੰਦੇ ਨੇ, ਐਵੇਂ ਨਹੀਂ ਦਿੰਦੇ। ਉੱਥੇ ਕੀ ਕਾਨੂੰਨ ਹੈ? ਉੱਥੇ ਤਾਂ ਕੋਈ ਪੁੱਛਦਾ ਨਹੀਂ, ਜਿਹੜਾ ਮਰਜ਼ੀ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਕਰੀ ਜਾਂਦਾ, ਜਿਵੇਂ ਮਰਜ਼ੀ ਕਰੀ ਜਾਂਦਾ, ਜਿੱਥੇ ਮਰਜ਼ੀ ਜਗ੍ਹਾ ਲੈਂਦਾ, ਜੋ ਮਰਜ਼ੀ ਕਰੀ ਜਾਂਦਾ, ਜਿਹਨੂੰ ਮਰਜ਼ੀ ਮਾਰੀ ਜਾਂਦੇ ਨੇ। ਕਈ ਬਲਾਤਕਾਰ ਹੋ ਰਹੇ ਨੇ ਕਈਆਂ ਪਿੰਡਾਂ ਦੇ ਵਿੱਚ, ਆਮ ਬਜ਼ੁਰਗਾਂ ਦੇ ਵਾਸਤੇ ਸਭ ਤੋਂ ਅੱਗੇ ਚੈਨੀਆਂ ਲਾਹ ਕੇ ਲੈ ਜਾਂਦੇ ਨੇ, ਕੁੱਟਦੇ ਨੇ, ਮਾਰਦੇ ਨੇ, ਕਈ ਕੁਛ ਕਰਦੇ। ਮੈਂ ਇੱਕ ਵਾਰੀ, ਬਹੁਤ ਪੁਰਾਣੀ ਗੱਲ ਹੈ, ਮੈਂ ਕਿਹਾ ਸੀ ਵੀ ਜਿਵੇਂ ਦਾ ਹਾਲਾਤ ਪੰਜਾਬ 'ਚ ਬਣ ਰਹੇ ਨੇ, ਕਿਸ ਦਿਨ ਇਹਨਾਂ ਦੇ ਇਵੇਂ ਦੇ ਹਾਲਾਤ ਹੋ ਜਾਣੇ ਨੇ, ਇਹਨਾਂ ਫੜ ਫੜ ਕੇ ਹਰ ਕਿਸੇ ਨੂੰ ਜਿੱਥੇ ਮਰਜ਼ੀ ਫੜ ਲਿਆ ਕਰਨਾ, ਲੁੱਟ ਲਿਆ ਕਰਨਾ, ਕੁੱਟਿਆ ਕਰਨਾ, ਮਾਰਿਆ ਕਰਨਾ।
ਪਰ ਬਹੁਤੇ ਲੋਕੀ ਇਹ ਵੀ ਆਖਦੇ ਨੇ, ਕਿਉਂਕਿ ਜੋ ਲੋਕਾਂ ਦੇ ਵਿਊ ਹੈਗੇ ਨੇ, ਉਹ ਕਹਿੰਦੇ ਨੇ ਕਿ ਜੇ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚ ਵੱਡੀ ਗਿਣਤੀ 'ਚ ਵਾੜਿਆ ਤਾਂ ਉਹਦੇ ਵਿੱਚ ਵੀ ਰੋਲ ਤੇ ਐਨਆਰਆਈਆਂ ਦਾ ਨਾ, ਕਿ ਆਪਣੀਆਂ ਵੱਡੀਆਂ ਵੱਡੀਆਂ ਕੋਠੀਆਂ ਛੱਤੀਆਂ ਤੇ ਫਿਰ ਆਪਣੇ ਕਿਸੇ ਸਕੇ ਜਾਂ ਆਪਣੇ ਕਿਸੇ ਸ਼ਰੀਕੇ 'ਚ ਨਹੀਂ ਦਿੱਤਾ, ਉਹਦੇ 'ਚ ਆ ਕੇ ਇਹਨਾਂ ਨੇ ਭਈਏ ਵਾੜ ਦਿੱਤੇ ਤੇ ਆਪਣੇ ਆਪ 'ਚ ਜੇ ਜ਼ਮੀਨਾਂ ਦੇ ਵੱਡੇ ਵੱਡੇ ਇੱਥੇ ਇਹਨਾਂ ਨੇ ਟੱਕ ਖਰੀਦੇ ਨੇ ਤਾਂ ਉਹ ਵੀ ਜ਼ਮੀਨਾਂ ਦੇ ਵਿੱਚ ਇਹਨਾਂ ਨੇ ਜਿਹੜਾ ਠੇਕਾ ਵੇਖਿਆ ਵੀ ਠੇਕਾ ਕਿੱਧਰੋਂ ਵੱਧ ਆਉਣ ਡਿਆ, ਜੇ ਭਈਆਂ ਨੇ ਕਿਤੇ ਆਪਣੇ ਆਪ 'ਚ ਉਹਨੂੰ ਆ ਕੇ ਕੰਟਰੋਲ ਕੀਤਾ ਪ੍ਰਵਾਸੀਆਂ ਨੇ, ਤਾਂ ਸਾਰਾ ਕੁਝ ਉਹ ਉਸ ਤਰੀਕੇ ਨਾਲ ਚੱਲਦੇ ਗਏ। ਜਿਹੜੀ ਇਹ ਤੁਹਮਤ ਵੀ ਲੱਗਦੀ, ਫਿਰ ਇਹਨੂੰ ਆਪਾਂ ਕਿਸ ਤਰ੍ਹਾਂ ਟੈਕਲ ਕਰਾਂਗੇ?
ਦੀ ਮਾਰ ਖਾਣੀ।
ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਇਹ ਸਾਰਾ ਕੁਝ ਡਿਸੀਜਨ ਬਣਾਉਣਾ ਹੈ ਜਾਂ ਜਿਹਨੇ, ਉਹ ਤੇ ਸਾਰੇ ਵੋਟ ਬੈਂਕ ਦੇ ਭੁੱਖੇ ਹੈਗੇ ਨੇ, ਆਪਣੇ ਆਪ 'ਚ ਵੋਟ ਉਹਨਾਂ ਨੂੰ ਚਾਹੀਦੀ ਹੈ। ਉਹ ਤੇ ਕਹਿੰਦੇ ਨੇ ਕਿ ਭਾਵੇਂ ਤੁਸੀਂ ਝੋਪੜੀ 'ਚ ਰਹਿੰਦੇ ਹੋ, ਭਾਵੇਂ ਤੁਸੀਂ ਸੜਕ ਦੇ ਕਿਨਾਰੇ ਰਹਿੰਦੇ ਹੋ, ਤੁਹਾਡਾ ਸਿਰਫ ਆਧਾਰ ਕਾਰਡ ਹੋਣਾ ਚਾਹੀਦਾ, ਵੋਟ ਪਾਉਣ ਆ ਜਿਓ ਟਾਈਮ ਸਿਰ।
ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ, ਉਹਨਾਂ ਨੂੰ ਤਾਂ ਕੋਈ ਮਰੇ ਕੋਈ ਜੀਵੇ, ਖੁਸ਼ ਰੱਖੋ ਪਤਾਸੇ ਪੀਵੇ, ਉਹਨਾਂ ਦੇ ਉਹ ਤੇ ਕੋਈ ਖੁਸਰੇ ਵਾਲਾ ਕੰਮ ਉਹਨਾਂ ਦਾ, ਉਹਨਾਂ ਨੂੰ ਕੋਈ ਮਤਲਬ ਨਹੀਂ ਕਿਸੇ ਨਾਲ। ਇਹਨਾਂ ਨੇ ਕੀ ਕੀਤਾ ਸਰਕਾਰਾਂ ਨੇ ਤੇ ਉਹੀ ਉਹੀ ਫਿਰ ਵੋਟ ਰਾਜ ਲਈ ਇਹਨਾਂ ਨੇ ਉੱਥੋਂ ਬੰਦੇ ਮੰਗਾਏ, ਮੰਗਾ ਕੇ ਕਈ ਸਾਲਾਂ ਤੋਂ ਇਹ ਕੰਮ ਚੱਲ ਰਿਹਾ, ਲੇਕਿਨ ਸਾਡੀ ਅਜੇ ਤੱਕ ਵੀ ਨੀਂਦ ਨਹੀਂ ਸੁੱਤੀ, ਕਿਉਂਕਿ ਸਾਨੂੰ ਗਰੁੱਪਾਂ 'ਚ ਵੰਡ ਦਿੱਤਾ। ਕਿਉਂ ਹੁਣ ਸਿੱਖ ਇਤਿਹਾਸ 'ਚ ਤੁਸੀਂ ਦੇਖ ਲਓ, ਕੋਈ ਆ ਮਿਸ਼ਨਰੀ ਜੀ ਹੈ, ਟਕਸਾਲੀ ਹੈ ਜੀ, ਹੈ ਰਾਧਾ ਸੁਆਮੀ ਹੈ ਜੀ, ਹੈ ਬਿਆਸ ਵਾਲੇ ਨੇ ਜੀ, ਹੈ ਦੂਸਰੇ ਨੇ ਜੀ, ਸਾਡੇ ਕਿੰਨੇ ਗਰੁੱਪ ਬਣਾ ਦਿੱਤੇ ਗਏ। ਹੁਣ ਉਹ ਗਰੁੱਪ ਬਣਾ ਦਿੱਤੇ ਗਏ, ਅਸੀਂ ਲੜਦੇ ਪਏ ਆਪਸ 'ਚ ਹੀ ਲੜੀ ਜਾਓ ਜੀ। ਸਾਨੂੰ ਉਦਣ ਜਾਗ ਆਣੀ ਜਿੱਦਣ ਸਾਡਾ ਸਾਰਾ ਕੁਝ ਖੁੱਸ ਗਿਆ, ਸਾਡੇ ਪੱਲੇ ਕੱਖ ਨਾ ਰਿਹਾ। ਪ੍ਰਵਾਸੀ ਸਾਰੇ ਮਾੜੇ ਨਹੀਂ, ਜਿਹੜੇ ਬੰਦੇ ਚੰਗੇ ਨੇ, ਚੰਗਾ ਵਿਚਰਦੇ ਨੇ, ਉਹ ਚੰਗੇ ਨੇ। ਮੈਂ ਇਹ ਨਹੀਂ ਕਹਿੰਦਾ ਵੀ ਚੰਗੇ। ਜਿਹੜਾ ਉੱਥੇ ਆ ਕੇ ਗੁੰਡਾਵਾਦ ਫੈਲਾਤਾ, ਦੂਸਰਾ ਹੁਣ ਪਹਿਲਾਂ ਹੁਣ ਮੰਨ ਲਓ ਇੱਕ ਸਿੱਖ ਹੈਗਾ, ਜੇ ਉਹ ਮਾੜੀ ਜਿਹੀ ਕੋਈ ਗੱਲ ਕਰਦਾ, ਫਟ ਪੁਲਿਸ ਜਾ ਫੜਦੀ ਉਹਨਾਂ ਨੂੰ। ਅੱਜ ਤੱਕ ਜਿਹੜੇ ਕਾਤਲ ਨੇ ਕੋਈ ਫੜੀਂਦਾ ਹੀ ਨਹੀਂ ਪਿਆ ਇਹਨਾਂ ਕੋਲ, ਜਿੰਨਾ ਕੁਝ ਉਹਨਾਂ ਨੇ ਕੀਤਾ। ਹੁਣ ਪਿੱਛੇ ਜਿਹੇ ਪੰਜਾਬ 'ਚ ਗਏ, ਉਹ ਮਾੜੀ ਜਿਹੀ ਗੱਡੀ ਕਿਸੇ ਨਾਲ ਟੱਚ ਹੋਈ ਤੇ 25-30 ਜਣੇ ਇਕੱਠੇ ਹੋ ਕੇ ਆ ਗਏ, ਉਹਨਾਂ ਦੇ ਇੱਕ ਗਰੁੱਪ ਬਣਾਏ ਨੇ ਮੈਂ ਤੇ ਵੀ ਜਿਵੇਂ ਮਾਰ ਦੇਣਾ ਕਿਸੇ ਬੰਦੇ ਨੂੰ। ਇੱਥੇ ਹੈ ਕੋਈ ਮਾੜਾ ਮੋਟਾ ਐਕਸੀਡੈਂਟ ਹੁੰਦਾ, ਕੁਛ ਹੁੰਦਾ, ਇੰਸ਼ੋਰੈਂਸ ਵਾਲਾ ਕਲੇਮ ਹੁੰਦਾ, ਸਭ ਕੁਝ ਹੁੰਦਾ, ਕਿਸੇ ਨੂੰ ਕੋਈ ਟੱਚ ਨਹੀਂ ਕਰਦਾ, ਨਾ ਬੰਦਾ ਕੋਈ ਉਧਰ ਉਧਰ ਆਪਸ ਵਿੱਚ ਨਹੀਂ ਕਰਦੇ, ਉੱਥੇ ਉਹ ਮਾਰਨ ਨੂੰ ਫਿਰਦੇ ਨੇ। ਤੇ ਉਹਦਾ ਮਤਲਬ ਗੁੰਡਾ ਰਾਜ ਹੋ ਗਿਆ ਨਾ। ਤੇ ਕਿਉਂਕਿ ਉਹ ਸਰਕਾਰਾਂ ਨੇ ਉਹਨਾਂ ਨੂੰ ਉੱਥੇ ਵੋਟਾਂ ਚਾਹੀਦੀਆਂ ਨੇ, ਉਸ ਕਰਕੇ ਉਹਨਾਂ ਨੂੰ ਕੁਛ ਕਹਿੰਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਮਨੀਸ਼ ਪਿਆਲਾ ਤੇ ਅੱਜ ਖਾਸ ਤੌਰ ਤੇ ਅਸੀਂ ਇੱਕ ਡਿਸਕਸ਼ਨ ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜੋ ਕੁਝ ਵਾਪਰ ਰਿਹਾ ਹੈ, ਖਾਸ ਤੌਰ ਤੇ ਪ੍ਰਵਾਸੀਆਂ ਨੂੰ ਲੈ ਕੇ ਬਹੁਤ ਵੱਡਾ ਉੱਥੇ ਜਿਹੜਾ ਇਸ ਵੇਲੇ ਇੱਕ ਤਰੀਕੇ ਦੀ ਲੜਾਈ ਚੱਲੀ ਹੋਈ ਹੈ। ਕੁਝ ਲੋਕ ਜਿਹੜੇ ਨੇ ਕਹਿ ਰਹੇ ਨੇ ਕਿ ਪ੍ਰਵਾਸੀ ਜਿਹੜੇ ਨੇ ਉਹ ਪੰਜਾਬ ਨੂੰ ਬਰਬਾਦ ਕਰ ਦੇਣਗੇ ਤੇ ਕੁਝ ਲੋਕ ਕਹਿ ਰਹੇ ਨੇ ਕਿ ਪ੍ਰਵਾਸੀਆਂ ਦਾ ਪੰਜਾਬ ਦੀ ਤਰੱਕੀ ਦੇ ਵਿੱਚ ਵੱਡਾ ਯੋਗਦਾਨ ਹੈ ਤਾਂ ਉਹਨਾਂ ਦਾ ਉੱਥੇ ਰਹਿਣਾ ਬਹੁਤ ਜ਼ਰੂਰੀ ਹੈ। ਲੇਕਿਨ ਜਿਸ ਤਰੀਕੇ ਦੀਆਂ ਪਿਛਲੇ ਦਿਨਾਂ ਦੇ ਵਿੱਚ ਘਟਨਾਵਾਂ ਵਾਪਰੀਆਂ ਨੇ, ਉਹ ਘਟਨਾਵਾਂ ਆਪਣੇ ਆਪ 'ਚ ਚਿੰਤਤ ਕਰਦੀਆਂ ਨੇ ਕਿ ਇਹਨਾਂ ਘਟਨਾਵਾਂ ਨੂੰ ਕਿਸ ਤਰੀਕੇ ਨਾਲ ਰੋਕਿਆ ਜਾਵੇ ਤੇ ਪੰਜਾਬ ਦੇ ਵਿੱਚ ਜਿਹੜਾ ਲਗਾਤਾਰ ਵਿਵਾਦ ਦੋ ਕਮਿਊਨਿਟੀਆਂ ਦੇ ਵਿੱਚ ਵੱਧ ਰਿਹਾ ਹੈ, ਉਹਨੂੰ ਕਿਸ ਤਰ੍ਹਾਂ ਜਿਹੜਾ ਠੱਲ ਪਾਈ ਜਾ ਸਕੇ। ਇਹਦੇ ਉੱਤੇ ਬਹੁਤ ਸਾਰੇ ਸੁਝਾਅ ਜਿਹੜੇ ਹੁਣ ਤੱਕ ਸਾਡੇ ਕੋਲ ਆਏ ਵੀ ਨੇ ਅਤੇ ਖਾਸ ਤੌਰ ਤੇ ਸਰਦਾਰ ਦਲੇਰ ਸਿੰਘ, ਜਿਹੜੇ ਕਿ ਸਾਬਕਾ ਪ੍ਰਧਾਨ ਹੈਗੇ ਨੇ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਦੇ ਅਤੇ ਬਹੁਤ ਸਾਰੀ ਆਰਗੇਨਾਈਜੇਸ਼ਨ ਜਿਹੜੀ ਹੈ ਉਹ ਜਿਹੜੀ ਸੋਸ਼ਲ ਵੈਲਫੇਅਰ ਦੇ ਕੰਮ ਕਰਦੀਆਂ, ਉਹਨਾਂ ਦੇ ਵਿੱਚ ਇਹ ਲੰਮੇ ਸਮੇਂ ਤੋਂ ਵਰਕ ਕਰ ਰਹੇ ਨੇ ਅਤੇ ਪੰਜਾਬ ਦੇ ਵਿੱਚ ਵੀ ਇਹਨਾਂ ਦਾ ਬਹੁਤ ਵੱਡਾ ਜਿਹੜਾ ਯੋਗਦਾਨ ਹੈਗਾ। ਕਈ ਉੱਥੇ ਸਮਾਜਿਕ ਕੰਮ ਜਿਹੜੇ ਇਹਨਾਂ ਵੱਲੋਂ ਕੀਤੇ ਜਾਂਦੇ ਨੇ। ਅੱਜ ਇਹਨਾਂ ਕੋਲ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਜਿਹੜੇ ਆਪਣੇ ਆਪ 'ਚ ਵਿਵਾਦ ਸ਼ੁਰੂ ਹੋਇਆ ਹੈ, ਇਹਨੂੰ ਕਿਸ ਤਰ੍ਹਾਂ ਖਤਮ ਕੀਤਾ ਜਾ ਸਕਦਾ ਤੇ ਸਾਨੂੰ ਕੀ ਕਰਨ ਦੀ ਲੋੜ ਹੈ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਆਪਣੇ ਆਪ 'ਚ ਕਹਿ ਸਕਦੇ ਕਿ ਜਿਹੜਾ ਇਹ ਪ੍ਰਵਾਸੀਆਂ ਨੂੰ ਲੈ ਕੇ ਜਿਹੜਾ ਵਿਵਾਦ ਹੈਗਾ, ਇਹ ਕਾਫੀ ਵੱਡਾ ਹੁੰਦਾ ਜਾ ਰਿਹਾ ਹੈ, ਕਿਉਂਕਿ ਕੁਝ ਲੋਕ ਬਿਲਕੁਲ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਪ੍ਰਵਾਸੀ ਰਹਿਣ, ਪਰ ਬਹੁਤ ਸਾਰੇ ਲੋਕੀ ਕਹਿੰਦੇ ਨੇ ਕਿ ਪੰਜਾਬ ਦੀ ਜਿਹੜੀ ਖੇਤੀਬਾੜੀ ਹੈਗੀ ਆ, ਉਹਦੇ ਵਿੱਚ ਪ੍ਰਵਾਸੀਆਂ ਦਾ ਬਹੁਤ ਵੱਡਾ ਯੋਗਦਾਨ ਹੈ ਅਤੇ ਜਿਸ ਤਰੀਕੇ ਨਾਲ ਪੰਜਾਬੀ ਨੌਜਵਾਨ ਜਿਹੜੇ ਹੈਗੇ ਨੇ, ਮੂਲ ਦੇ ਜੋ ਪੰਜਾਬੀ ਨੇ, ਜਿਸ ਤਰ੍ਹਾਂ ਉਹਨਾਂ ਨੇ ਖੇਤੀ ਤੋਂ ਆਪਣਾ ਮੁੱਖ ਮੋੜ ਲਿਆ ਅਤੇ ਪ੍ਰਵਾਸੀ ਨੇ ਜਿਨ੍ਹਾਂ ਨੇ ਸਾਰਾ ਪੰਜਾਬ ਦੀ ਜਿਹੜੀ ਅਰਥ ਜਿਹੜਾ ਢਾਂਚਾ ਹੈ, ਉਹਨੂੰ ਬਚਾ ਕੇ ਰੱਖਿਆ। ਕੀ ਕਹੋਗੇ ਇਹਦੇ ਉੱਤੇ ਤੁਸੀਂ?
ਵੀਰ ਜੀ ਦੇਖੋ, ਚਿੰਤਾ ਦਾ ਵਿਸ਼ਾ ਬਣਿਆ ਹੈ ਤੇ ਚਿੰਤਾ ਦਾ ਵਿਸ਼ਾ ਹੈ ਦੇਖੋ, ਇਹ ਬਹੁਤ ਵੱਡੀ ਚਿੰਤਾ ਹੈ, ਸਾਨੂੰ ਕਰਨੀ ਪਵੇਗੀ।
ਜੀ।
ਅਗਰ ਅਸੀਂ ਹੁਣ ਚਿੰਤਾ ਨਹੀਂ ਕਰਾਂਗੇ ਤੇ ਅਸੀਂ ਆਪਣਾ ਸਾਰਾ ਕੁਝ ਗੁਆ ਬੈਠਾਂਗੇ ਤੇ ਸਾਨੂੰ ਉਸ ਉੱਤੇ ਵਰਕ ਕਰਨ ਦੀ ਜ਼ਰੂਰਤ ਹੈ, ਕਿਉਂਕਿ ਸਮੇਂ-ਸਮੇਂ ਦੀਆਂ ਜਿਹੜੀਆਂ ਸਰਕਾਰਾਂ ਨੇ ਜਾਂ ਸਮੇਂ-ਸਮੇਂ ਦੀਆਂ ਜਿਹੜੀਆਂ ਹਕੂਮਤਾਂ ਨੇ, ਉਹਨਾਂ ਦਾ ਇੱਕ ਜ਼ੋਰ ਹੁੰਦਾ ਵੀ ਕਿਸੇ ਨਾ ਕਿਸੇ ਨੂੰ ਕਿਵੇਂ ਦਬਾ ਕੇ ਰੱਖਣਾ ਹੈਗਾ ਤੇ ਕਿਵੇਂ ਉਹਨਾਂ ਨੇ ਆਪਣਾ ਜਿਹੜਾ ਬੋਲਬਾਲਾ ਯਾਨੀ ਕਿ ਉਹ ਰੱਖਣਾ। ਤਾਂ ਉਹ ਸਿਸਟਮ ਜਿਹੜਾ ਸੀਗਾ, ਉਹ ਸਾਡੇ ਆਲਮੋਸਟ ਪੰਜਾਬ ਦੇ ਵਿੱਚ ਉਹ ਪੈਰ ਪਸਾਰ ਚੁੱਕਿਆ, ਜਿਹਦੇ ਸਿੱਟੇ ਦੇਖ ਨੂੰ ਹੁਣ ਤੁਹਾਡੇ ਸਾਹਮਣੇ ਤੁਸੀਂ ਦੇਖ ਰਹੇ ਹੋ। ਪਿਛਲੇ ਦਿਨੀਂ ਜੋ ਕੁਛ ਹੋਇਆ, ਸਾਰੀ ਦੁਨੀਆ ਨੇ ਦੇਖਿਆ ਔਰ ਕਈਆਂ ਨੇ ਆਪਣੇ ਸਰੀਰ ਤੇ ਵੀ ਹੰਢਾਇਆ ਤੇ ਕਈ ਲੋਕ ਆਪਣੇ ਸਰੀਰ ਤੇ ਹੰਢਾ ਰਹੇ ਨੇ। ਤੁਹਾਨੂੰ ਪਤਾ ਹੈ, ਹੁਣ ਪਿੱਛੇ ਜਿਹੇ ਜਿਹੜਾ ਪ੍ਰਵਾਸੀਆਂ ਵੱਲੋਂ ਦੋ ਨੌਜਵਾਨਾਂ ਦਾ ਕਤਲ ਕੀਤਾ ਗਿਆ ਔਰ ਇੱਕ ਨਿਹੰਗ ਸਿੰਘ ਵੀ ਮਾਰ ਦਿੱਤਾ ਗਿਆ। ਮਾੜੀ ਜਿਹੀ ਕੋਈ ਗੱਲ ਹੁੰਦੀ ਹੈ, ਜਿੱਥੇ ਵੀ ਅਸੀਂ ਇਕੱਠੇ ਹੁੰਦੇ ਆ ਜਾਂ ਕਿਧਰੇ ਮਾੜਾ ਮੋਟਾ ਕੋਈ ਐਕਸੀਡੈਂਟ ਜਾਂ ਕੁਛ ਮਾੜੀ ਮੋਟੀ ਗੱਲ ਹੁੰਦੀ ਹੈ, ਤੇ ਉੱਥੇ ਇੱਕਦਮ 25-30 ਜਣੇ ਉਹ ਗੁੰਡਿਆਂ ਤਰ੍ਹਾਂ ਇਕੱਠੇ ਹੋ ਕੇ ਆ ਜਾਂਦੇ ਨੇ ਮਾਰਨ ਵਾਸਤੇ। ਵੀ ਸਾਡੀ ਅੱਜ ਕੱਲ੍ਹ ਜਿਹੜੀ ਉੱਥੇ ਸਾਡੀ ਜਿਹੜੀ ਹਾਲਾਤ ਨੇ ਇਵੇਂ ਦੇ ਬਣੇ ਨੇ, ਖਾਸ ਕਰਕੇ ਸਿੱਖ ਕਮਿਊਨਿਟੀ ਦੇ ਇਵੇਂ ਦੇ ਹਾਲਾਤ ਬਣੇ ਨੇ ਵੀ ਜਿੱਥੇ ਵੀ ਉਹ ਮਾੜੀ ਜਿਹੀ ਕੋਈ ਗੱਲ ਹੁੰਦੀ, ਫੱਟ ਉਹਦੇ ਦੁਆਲੇ ਹੋ ਜਾਂਦੇ ਨੇ ਸਾਰੇ ਆ ਕੇ। ਉਹ ਚਿੰਤਾ ਦਾ ਵਿਸ਼ਾ ਬਹੁਤ ਵੱਡਾ ਹੈ। ਜੇ ਅਸੀਂ ਹੁਣ ਇਸ ਚੀਜ਼ ਨੂੰ ਠੱਲ੍ਹ ਨਾ ਪਾਈ ਤਾਂ ਇਹ ਸਾਡੇ ਸਿਰੋਂ ਪਾਣੀ ਜਦੋਂ ਲੰਘ ਗਿਆ, ਫਿਰ ਅਸੀਂ ਕਿਸੇ ਵੀ ਪਾਸੇ ਜੋਗੇ ਨਹੀਂ ਰਹਿਣਾ।
ਪਰ ਬਹੁਤ ਸਾਰੇ ਲੋਕੀ ਆਖਦੇ ਨੇ ਕਿ ਜਦੋਂ ਖਾਸ ਤੌਰ ਤੇ NRI ਇਸ ਮੁੱਦੇ ਦੇ ਵਿੱਚ ਆ ਕੇ ਆਪਣਾ ਗੱਲ ਕਰਦੇ ਨੇ, ਉਹ ਕਹਿੰਦੇ ਨੇ ਕਿ ਤੁਸੀਂ ਵੀ ਤਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਪ੍ਰਵਾਸੀ ਹੋ, ਤੇ ਜੇ ਤੁਸੀਂ ਇਸ ਤਰ੍ਹਾਂ ਦਾ ਭੇਦਭਾਵ ਜਿਹੜਾ ਇਹ ਪੰਜਾਬ 'ਚ ਆਏ ਪ੍ਰਵਾਸੀਆਂ ਨਾਲ ਕਰੋਗੇ, ਤੇ ਜੇ ਕੱਲ੍ਹ ਨੂੰ ਤੁਹਾਡੇ ਨਾਲ ਸੇਮ ਭੇਦਭਾਵ ਜਿਹੜਾ ਉੱਥੇ ਕੀਤਾ ਜਾਵੇ ਤਾਂ ਫਿਰ ਤੁਹਾਡਾ ਕੀ ਬਣੇਗਾ? ਇਹਦੇ ਉੱਤੇ ਕੀ ਕਹਿੰਦੇ ਹੋ ਤੁਸੀਂ?
ਨਹੀਂ, ਦੇਖੋ, ਅਸੀਂ ਇੱਥੇ ਜੇ USA ਦੇ ਵਿੱਚ ਆ ਕੇ ਵਸੇ ਆ, ਸਾਰੀ ਥਾਵਾਂ ਤੇ ਅਸੀਂ ਆ ਕੇ ਇੱਥੇ ਕੰਮ ਕਰਦੇ ਹੈਗੇ ਆ, ਅਸੀਂ ਇੱਕ ਐਜ਼ ਏ ਡਿਸਪਲਿਨ 'ਚ ਰਹਿ ਕੇ ਕੰਮ ਕਰਦੇ ਹੈਗੇ ਆ ਵੀ ਸਾਡਾ ਕੋਈ ਉਹਦਾ ਕੰਮ ਨਹੀਂ ਹੈਗਾ ਵੀ ਅਸੀਂ ਮਾਰ ਧਾੜ ਦਾ ਜਾਂ ਲੁੱਟ ਖੋਹ ਵਾਲਾ ਕੰਮ ਕਰਦੇ ਹੈਗੇ ਆ। ਤੇ ਅਸੀਂ ਬੜੇ ਜੋ ਇਹਨਾਂ ਦਾ ਕਾਨੂੰਨ ਨੇ ਉਹਦੇ ਅੰਡਰ ਰਹਿ ਕੇ, ਉਹਦੇ ਰਹਿਨੁਮਾਈ ਹੇਠ ਰਹਿ ਕੇ ਅਸੀਂ ਕੰਮ ਕਰਦੇ ਹੈਗੇ ਆ, ਜਿਵੇਂ ਦੇ ਇੱਥੇ ਕਾਨੂੰਨ ਨੇ। ਦੇਖੋ, ਹੁਣ ਤੁਸੀਂ ਹਿਸਾਬ ਲਾ ਲਓ, ਜਿਵੇਂ ਹਿਮਾਚਲ ਦੇ ਵਿੱਚ ਹੈ ਜਾਂ ਗੁਜਰਾਤ ਦੇ ਵਿੱਚ ਲਾ ਲਓ, ਹੋਰ ਸਟੇਟਾਂ ਨੇ ਕਈ ਜਿਨ੍ਹਾਂ ਦੇ ਵਿੱਚ ਲਾ ਲਓ, ਤੁਸੀਂ ਜਾਂਦੇ ਹੋ, ਤੁਸੀਂ ਉੱਥੇ ਦੀ ਸਿਟੀਜ਼ਨ ਨਹੀਂ, ਉੱਥੇ ਕੋਈ ਪ੍ਰਾਪਰਟੀ ਨਹੀਂ ਖਰੀਦ ਸਕਦੇ, ਤੁਸੀਂ ਵੋਟ ਕਾਰਡ ਨਹੀਂ ਬਣਾ ਸਕਦੇ, ਤੁਸੀਂ ਰਾਸ਼ਨ ਕਾਰਡ ਨਹੀਂ ਬਣਾ ਸਕਦੇ, ਕੋਈ ਚੀਜ਼ ਤੁਸੀਂ ਬਣਾ ਨਹੀਂ ਸਕਦੇ। ਲੇਕਿਨ ਸਾਡੇ ਪੰਜਾਬ ਦੇ ਵਿੱਚ ਇੱਦਾਂ ਹੈਗਾ, ਜਿਹੜਾ ਵੀ ਕੋਈ ਆਉਂਦਾ ਹੈਗਾ, ਉਹਨੂੰ ਫੱਟ ਰਾਸ਼ਨ ਕਾਰਡ ਦੇ ਦਿੰਦੇ ਨੇ, ਉਹਨੂੰ ਫੱਟ ਵੋਟ ਕਾਰਡ ਬਣਾ ਦਿੰਦੇ ਨੇ, ਫੱਟ ਉਹਦੀ ਆਈਡੀ ਬਣਾ ਦਿੰਦੇ ਨੇ ਵੀ ਉੱਥੇ ਦਾ ਪ੍ਰਵਾਸੀ ਕਰ ਦਿੰਦੇ ਨੇ। ਉਹ ਜ਼ਮੀਨ ਵੀ ਖਰੀਦ ਸਕਦਾ, ਸਭ ਕੁਝ ਕਰ ਸਕਦਾ ਹੈਗਾ। ਜਿਹੜੇ ਮਾੜੇ ਹਾਲਾਤ ਇਸ ਕਰਕੇ ਸਾਡੇ ਜ਼ਿਆਦਾ ਪੰਜਾਬ ਦੇ ਬਣੇ ਨੇ। ਘੱਟ ਤੋਂ ਘੱਟ ਇੱਥੇ ਹੁਣ ਮੰਨ ਲਓ ਅਸੀਂ ਗ੍ਰੀਨ ਕਾਰਡ ਲੈਂਦੇ ਆ ਜਾਂ ਸਿਟੀਜ਼ਨ ਲੈਂਦੇ ਆ ਜਾਂ ਕੁਛ ਕਰਦੇ ਆ, ਸਾਡਾ ਪਿਛੋਕੜ ਵੇਖਿਆ ਜਾਂਦਾ, ਸਭ ਕੁਛ ਕਰਦੇ ਨੇ, ਇਨਕੁਆਇਰੀਆਂ ਹੁੰਦੀਆਂ ਨੇ, ਸਭ ਕੁਛ ਕਰਕੇ ਫਿਰ ਜਾ ਕੇ ਉਹਨੂੰ ਸਿਟੀਜ਼ਨ ਦਿੰਦੇ ਨੇ, ਐਵੇਂ ਨਹੀਂ ਦਿੰਦੇ। ਹਰ ਚੀਜ਼ ਦੇ ਕੁਛ ਨਾ ਕੁਛ ਉਹ ਪੈਰਵਾਈ ਕਰਕੇ ਫਿਰ ਉਹਨੂੰ ਉਹ ਮਸਲੇ 'ਚ ਹੱਲ ਲਿਆ ਕੇ ਉਹਨੂੰ ਫਿਰ ਸੈਟਿੰਗ ਕਰਦੇ ਨੇ ਉਹਦੀ। ਤੇ ਇਹ ਨਹੀਂ, ਇੱਥੇ ਜੇ ਕੋਈ ਪ੍ਰਵਾਸੀ ਹੈ, ਕੋਈ ਕੁਛ ਹੈ, ਕੋਈ ਗਲਤ ਕੰਮ ਕਰਦਾ, ਅਗਲੇ ਫੜ ਕੇ ਅੰਦਰ ਵੀ ਠੋਕਦੇ ਨੇ ਨਾਲ। ਇਸ ਕਰਕੇ ਸਾਰਿਆਂ ਨੂੰ ਇਹਨਾਂ ਨੇ ਕਾਨੂੰਨ ਦੇ ਵਿੱਚ ਬੰਨ੍ਹਿਆ। ਉੱਥੇ ਕੀ ਕਾਨੂੰਨ ਹੈ? ਉੱਥੇ ਤਾਂ ਕੋਈ ਪੁੱਛਦਾ ਨਹੀਂ, ਜਿਹੜਾ ਮਰਜ਼ੀ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਕਰੀ ਜਾਂਦਾ, ਜਿਵੇਂ ਮਰਜ਼ੀ ਕਰੀ ਜਾਂਦਾ, ਜਿੱਥੇ ਮਰਜ਼ੀ ਜਗ੍ਹਾ ਲੈਂਦਾ, ਜੋ ਮਰਜ਼ੀ ਕਰੀ ਜਾਂਦਾ, ਜਿਹਨੂੰ ਮਰਜ਼ੀ ਮਾਰੀ ਜਾਂਦੇ ਨੇ। ਕਈ ਬਲਾਤਕਾਰ ਹੋ ਰਹੇ ਨੇ ਕਈਆਂ ਪਿੰਡਾਂ ਦੇ ਵਿੱਚ, ਆਮ ਬਜ਼ੁਰਗਾਂ ਦੇ ਵਾਸਤੇ ਸਭ ਤੋਂ ਚੈਨੀਆਂ ਲਾਹ ਕੇ ਲੈ ਜਾਂਦੇ ਨੇ, ਕੁੱਟਦੇ ਨੇ, ਮਾਰਦੇ ਨੇ, ਕਈ ਕੁਛ ਕਰਦੇ ਨੇ। ਮੈਂ ਇੱਕ ਵਾਰੀ, ਬਹੁਤ ਪੁਰਾਣੀ ਗੱਲ ਹੈ, ਮੈਂ ਕਿਹਾ ਸੀ ਵੀ ਜਿਵੇਂ ਦਾ ਹਾਲਾਤ ਪੰਜਾਬ 'ਚ ਬਣ ਰਹੇ ਨੇ, ਕਿਸ ਦਿਨ ਇਹਨਾਂ ਦੇ ਇਵੇਂ ਦੇ ਹਾਲਾਤ ਹੋ ਜਾਣੇ ਨੇ, ਇਹਨਾਂ ਫੜ ਫੜ ਕੇ ਹਰ ਕਿਸੇ ਨੂੰ ਜਿੱਥੇ ਮਰਜ਼ੀ ਫੜ ਲਿਆ ਕਰਨਾ, ਲੁੱਟ ਲਿਆ ਕਰਨਾ, ਕੁੱਟਿਆ ਕਰਨਾ, ਮਾਰਿਆ ਕਰਨਾ। ਤੇ ਸਾਨੂੰ ਸਾਰਿਆਂ ਨੂੰ ਚਿੰਤਾ ਕਰਨੀ ਪਏਗੀ ਜਿਹੜੇ ਬਾਹਰ ਬੈਠੇ ਨੇ ਪ੍ਰਵਾਸੀ ਵੀ, ਜਿਹੜੇ ਅਸੀਂ ਆਏ ਹਾਂ, ਠੀਕ ਹੈ, ਰੋਜ਼ੀ ਰੋਟੀ ਲਈ ਕੇ ਆਏ ਸੀ ਕਿ ਨਹੀਂ ਸੀ ਸਾਡਾ ਉੱਥੇ ਪੂਰਾ ਫੁੱਟਦਾ, ਲੇਕਿਨ ਅਸੀਂ ਆਏ, ਜਦੋਂ ਹੁਣ ਅਸੀਂ ਆਪਣੇ ਪੈਰਾਂ ਤੇ ਖੜ੍ਹੇ ਹੋ ਗਏ ਹਾਂ, ਸਾਨੂੰ ਪਿੱਛੇ ਆਪਣੀ ਜਿਹੜੀ ਸਾਡੀ ਜਾਨ ਮਾਲ ਹੈ ਉਹਦਾ ਵੀ ਉਹਦਾ ਜਿਹੜਾ ਅਸੀਂ ਧਿਆਨ ਰੱਖਣਾ ਹੈ। ਇਹ ਥੋੜ੍ਹੀ ਵੀ ਕੋਈ ਬਾਹਰੋਂ ਆ ਕੇ ਉੱਥੇ ਕਬਜ਼ਾ ਕਰ ਜਾਏ ਜਾਂ ਬਾਹਰੋਂ ਆ ਕੇ ਉਹਨਾਂ ਦੀ ਲੁੱਟ ਖੋਹ ਕਰੇ, ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਬਾਹਰ ਬੈਠੇ।
ਪਰ ਬਹੁਤੇ ਲੋਕੀ ਇਹ ਵੀ ਆਖਦੇ ਨੇ, ਕਿਉਂਕਿ ਜੋ ਲੋਕਾਂ ਦੇ ਵਿਊ ਹੈਗੇ ਨੇ, ਉਹ ਕਹਿੰਦੇ ਨੇ ਕਿ ਜੇ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚ ਵੱਡੀ ਗਿਣਤੀ 'ਚ ਵਾੜਿਆ ਹੈ, ਤਾਂ ਉਹਦੇ ਵਿੱਚ ਵੀ ਰੋਲ ਤੇ ਐਨਆਰਆਈਆਂ ਦਾ ਨਾ, ਕਿ ਆਪਣੀਆਂ ਵੱਡੀਆਂ ਵੱਡੀਆਂ ਕੋਠੀਆਂ ਛੱਤੀਆਂ ਤੇ ਫਿਰ ਆਪਣੇ ਕਿਸੇ ਸਕੇ ਜਾਂ ਆਪਣੇ ਕਿਸੇ ਸ਼ਰੀਕੇ 'ਚ ਨੂੰ ਨਹੀਂ ਦਿੱਤਾ, ਉਹਦੇ 'ਚ ਆ ਕੇ ਇਹਨਾਂ ਨੇ ਭਈਏ ਵਾੜ ਦਿੱਤੇ ਤੇ ਆਪਣੇ ਆਪ 'ਚ ਜੋ ਜ਼ਮੀਨਾਂ ਦੇ ਵੱਡੇ ਵੱਡੇ ਇੱਥੇ ਇਹਨਾਂ ਨੇ ਟੱਕ ਖਰੀਦੇ ਨੇ, ਤਾਂ ਉਹ ਵੀ ਜ਼ਮੀਨਾਂ ਦੇ ਵਿੱਚ ਇਹਨਾਂ ਨੇ ਜਿਹੜਾ ਠੇਕਾ ਵੇਖਿਆ ਵੀ ਠੇਕਾ ਕਿੱਧਰੋਂ ਵੱਧ ਆਉਣ ਡਿਆ, ਜੇ ਭਈਆਂ ਨੇ ਕਿਤੇ ਆਪਣੇ ਆਪ 'ਚ ਉਹਨੂੰ ਆ ਕੇ ਕੰਟਰੋਲ ਕੀਤਾ ਪ੍ਰਵਾਸੀਆਂ ਨੇ, ਤੇ ਸਾਰਾ ਕੁਝ ਉਹ ਉਸ ਤਰੀਕੇ ਨਾਲ ਚੱਲਦੇ ਗਏ। ਜਿਹੜੀ ਇਹ ਤੋਹਮਤ ਵੀ ਲੱਗਦੀ, ਫਿਰ ਇਹਨੂੰ ਆਪਾਂ ਕਿਸ ਤਰ੍ਹਾਂ ਟੈਕਲ ਕਰਾਂਗੇ?
ਨਹੀਂ, ਟੈਕਲ ਤੇ ਸਾਨੂੰ ਕਰਨਾ ਪਏਗਾ ਨਾ। ਜੀ। ਟੈਕਲ ਤੇ ਦੇਖੋ, ਸਾਨੂੰ ਇਹ ਸਾਰੇ ਇਕੱਠੇ ਹੋ ਕੇ, ਇੱਕ ਮੰਚ ਤੇ ਇਕੱਠੇ ਹੋ ਕੇ ਸਾਨੂੰ ਟੈਕਲ ਕਰਨਾ ਪਏਗਾ, ਕਿਉਂਕਿ ਜੋ ਹਾਲਾਤ ਸਾਡੇ ਨਾਲ ਬਣ ਗਏ ਹੁਣ, ਜੀ। ਚਲੋ ਸਾਡੀ ਮਜਬੂਰੀ ਕਾਰਨ ਬਣੇ ਜਾਂ ਕਿਸੇ ਤਰੀਕੇ ਨਾਲ ਬਣੇ ਹੋਏ, ਉਹਨੂੰ ਘੱਟ ਤੋਂ ਘੱਟ ਉਹਨੂੰ ਹੈਂਡਲ ਤੇ ਕਰਨਾ ਪਏਗਾ ਨਾ, ਉਹਨੂੰ ਡਿਸਪਲਿਨ 'ਚ ਤੇ ਲਿਆਉਣਾ ਪਏਗਾ। ਜੇ ਅਸੀਂ ਇਕੱਠੇ ਨਹੀਂ ਹੋਵਾਂਗੇ, ਜੇ ਅਸੀਂ ਚੱਲਾਂਗੇ ਨਹੀਂ। ਹੁਣ ਦੇਖੋ, ਮੈਂ ਇੱਕ ਵਰਕ ਕਰ ਰਿਹਾ ਗਾ ਸਿਕਲੀਗਰ ਵਣਜਾਰਿਆਂ ਦੇ ਉੱਤੇ, ਜਿਹਦੇ ਵਿੱਚ ਸਾਡੇ 22 ਤੋਂ 23 ਕਰੋੜ ਜਿਹੜੇ ਸਿਕਲੀਗਰ ਵਣਜਾਰੇ ਬੈਠੇ ਨੇ, ਸਾਡੇ ਆਪਣੇ ਭਰਾ ਨੇ ਸਾਡੇ ਉਹ, ਔਰ ਉਹ ਯਕੀਨ ਵਾਲੇ ਬੰਦੇ ਨੇ, ਜਿੱਥੇ ਵੀ ਉਹ ਕੰਮ ਕਰਨਗੇ ਯਕੀਨ ਨਾਲ ਕੰਮ ਕਰਨਗੇ, ਸਾਰਾ ਕੁਛ ਉਹ ਕਰਨਗੇ। ਹੁਣ ਅੱਜ ਜਿਹੜੇ ਪ੍ਰਵਾਸੀ ਨੇ ਉਹ ਕਹਿੰਦੇ ਨੇ ਵੀ ਅਸੀਂ ਅੱਜ ਹੜਤਾਲ ਕਰ ਦਈਏ ਪੰਜਾਬ ਦੀ, ਪੰਜਾਬ ਬੰਦ ਹੋ ਜਾਏਗਾ। ਕਿਵੇਂ ਬੰਦ ਹੋ ਜਾਏਗਾ? ਅੱਜ ਸਾਡੇ ਨਾਲ ਗੱਲ ਕਰਨ, ਕਿੰਨੇ ਕਿੰਨੇ ਤੁਹਾਨੂੰ ਕੰਮ ਵਾਲੇ ਬੰਦੇ ਚਾਹੀਦੇ ਨੇ? ਕੰਮ ਵਾਲਾ ਬੰਦਾ ਰੱਖਣਾ ਹੈਗਾ, ਉਹਦਾ ਐਫੀਡੈਵਿਟ ਲਿੱਤਾ ਜਾਵੇ, ਉਹਨੂੰ ਐਫੀਡੈਵਿਟ ਦਿੱਤਾ ਜਾਵੇ, ਤੇਰੇ ਨਾਲ ਕੋਈ ਇਜਾਜ਼ਤ ਨਹੀਂ ਹੋਏਗੀ, ਜੇ ਤੂੰ ਕਰੇਗਾ ਤਾਂ ਤੂੰ ਆਊਟ ਹੋਏਗਾ। ਇਵੇਂ ਦੇ ਕਈ ਕਾਨੂੰਨ ਨੇ, ਤੁਸੀਂ ਬਣਾ ਸਕਦੇ ਹੋ। ਐਜ਼ ਏ ਪੰਚਾਇਤਾਂ ਇਕੱਠੀਆਂ ਹੋ ਕੇ ਉਹ ਫੈਸਲਾ ਲੈ ਸਕਦੀਆਂ ਨੇ। ਕੋਈ ਜ਼ਰੂਰੀ ਨਹੀਂ ਹੈਗਾ ਵੀ ਅਸੀਂ ਮਾਰ ਖਾਣੀ।
ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਇਹ ਸਾਰਾ ਕੁਝ ਡਿਸੀਜਨ ਬਣਾਉਣਾ ਹੈ ਜਾਂ ਜਿਹਨੇ, ਉਹ ਤੇ ਸਾਰੇ ਵੋਟ ਬੈਂਕ ਦੇ ਭੁੱਖੇ ਹੈਗੇ ਨੇ, ਆਪਣੇ ਆਪ 'ਚ ਵੋਟ ਉਹਨਾਂ ਨੂੰ ਚਾਹੀਦੀ ਹੈ। ਉਹ ਤੇ ਕਹਿੰਦੇ ਨੇ ਕਿ ਭਾਵੇਂ ਤੁਸੀਂ ਝੋਪੜੀ 'ਚ ਰਹਿੰਦੇ ਹੋ, ਭਾਵੇਂ ਤੁਸੀਂ ਸੜਕ ਦੇ ਕਿਨਾਰੇ ਰਹਿੰਦੇ ਹੋ, ਤੁਹਾਡਾ ਸਿਰਫ ਆਧਾਰ ਕਾਰਡ ਹੋਣਾ ਚਾਹੀਦਾ, ਵੋਟ ਪਾਉਣ ਆ ਜਿਓ ਟਾਈਮ ਸਿਰ।
ਨਹੀਂ, ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਉਹਨਾਂ ਨੂੰ ਤਾਂ ਕੋਈ ਮਰੇ ਕੋਈ ਜੀਵੇ, ਖੁਸਰਾ ਘੋਲ ਪਤਾਸੇ ਪੀਵੇ, ਉਹਨਾਂ ਦੇ ਉਹ ਕੋਈ ਖੁਸਰੇ ਵਾਲਾ ਕੰਮ ਉਹਨਾਂ ਦਾ, ਉਹਨਾਂ ਨੂੰ ਕੋਈ ਮਤਲਬ ਨਹੀਂ ਕਿਸੇ ਨਾਲ। ਉਹਨਾਂ ਨੂੰ ਇਹ ਮਤਲਬ ਹੈ ਵੀ ਸਾਡੀ ਵੋਟ ਰਾਜ ਚਾਹੀਦਾ, ਸਾਨੂੰ ਵੋਟ ਚਾਹੀਦੇ ਨੇ। ਤੇ ਉਹ ਚੀਜ਼, ਉਹ ਕੋਈ ਸੋਲੂਸ਼ਨ ਨਹੀਂ ਹੈਗਾ ਆਪਣਾ ਸੰਸਾਰ ਨੂੰ ਚਲਾਉਣ ਦਾ ਜਾਂ ਦੁਨੀਆ ਨੂੰ ਚਲਾਉਣ ਦਾ ਜਾਂ ਉੱਥੇ ਚੰਗੇ ਕੰਮ ਕਰਨ ਦਾ ਜਾਂ ਉੱਥੇ ਚੰਗੀ ਪੈਦਾਇਸ਼ ਨੂੰ ਕਾਮਯਾਬ ਕਰਨ ਦਾ, ਉਹ ਕੋਈ ਸੋਲੂਸ਼ਨ ਨਹੀਂ ਹੈਗਾ। ਪਰ ਸਰਕਾਰਾਂ ਦਾ ਕੰਮ ਹੀ ਹੈ, ਸਰਕਾਰਾਂ ਦਾ ਕੀ ਹੈ, ਨਾ ਅੱਗਾ ਨਾ ਪਿੱਛਾ, ਜਿਵੇਂ ਹੁਣ ਤੁਸੀਂ ਦੇਖ ਹੀ ਰਹੇ ਹੋ ਕੀ ਹੋ ਰਿਹਾ ਉੱਥੇ।
ਨਹੀਂ, ਪਰ ਇਹਦੇ 'ਚ ਜਿਹੜਾ ਜੇ ਮੰਨ ਲਓ ਕਿ ਘਾਟ ਜਿਹੜੀ ਪੈਂਦੀ ਹੈ, ਮੰਨ ਲਓ ਕਿ ਜੇ ਪ੍ਰਵਾਸੀਆਂ ਦਾ ਜਿਹੜਾ ਉੱਥੋਂ ਬਾਈਕਾਟ ਕੀਤਾ ਜਾਂਦਾ ਕਿ ਠੀਕ ਹੈ ਜੀ, ਸਾਨੂੰ ਸਿਲੈਕਟਡ ਨੰਬਰ ਜਿਹੜੇ ਲੈ ਕੇ ਆਉਣੇ ਪੈਣਗੇ, ਜੇ ਵਿਉਂਤ ਬਣਾਈ ਜਾਂਦੀ ਹੈ, ਜਿਹੜਾ ਉਹ ਗੈਪ ਹੋਏਗਾ, ਜਿਹੜੀ ਲੋੜ ਹੈ ਤੇ ਜਿਹੜੀ ਉੱਥੇ ਆਪਣੇ ਆਪ 'ਚ ਤੁਹਾਨੂੰ ਉਹ ਲੋਕ ਆਉਂਦੇ ਨੇ, ਜਿਹੜਾ ਉਹ ਗੈਪ ਪੈਦਾ ਹੋਊਗਾ, ਉਹਨੂੰ ਫਿਲ ਅਪ ਕਰਨ ਲਈ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਸਿਕਲੀਗਰ ਵਣਜਾਰੇ ਜਿਹੜੇ ਹੈਗੇ ਨੇ, ਫਿਰ ਉਹਦੇ ਪ੍ਰਵਾਸ ਨੂੰ ਕਰਵਾਉਣ ਵਾਸਤੇ ਜਾਂ ਉਹਨਾਂ ਨੂੰ ਉੱਥੇ ਟੈਂਪਰੇਰੀ ਤੌਰ ਤੇ ਰੱਖਣ ਵਾਸਤੇ ਜਿਹੜਾ ਕੀ ਪ੍ਰਬੰਧ ਹੋਣਗੇ ਉਸ ਵੇਲੇ?
ਨਹੀਂ, ਦੇਖੋ, ਉਹਦੇ 'ਚ ਪ੍ਰਬੰਧ ਇਹ ਹੋਣਗੇ। ਦੇਖੋ, ਮੈਂ ਜਿਹੜਾ ਇੱਕ ਜ਼ਿੰਮੇਵਾਰੀ ਲੈਂਦਾ ਹੈਗਾ ਵੀ ਜਿਵੇਂ ਮੈਂ ਵਣਜਾਰੇ ਸਿੰਘਾਂ ਨੂੰ ਲੈ ਕੇ ਆਵਾਂਗਾ, ਸਿਕਲੀਗਰਾਂ ਨੂੰ ਲੈ ਕੇ ਆਵਾਂਗਾ, ਜਿਹੜੇ ਉੱਥੇ ਵਸਣਗੇ, ਜਿਹੜੇ ਉੱਥੇ ਆ ਕੇ ਕੰਮ ਕਰਨਗੇ, ਜਿਹੜੇ ਪਰਿਵਾਰਾਂ ਨਾਲ ਵਿਚਰਨਗੇ, ਔਰ ਉਹ ਇਹ ਨੇ ਵੀ ਉਹ ਨੁਕਸਾਨ ਨਹੀਂ ਕਿਸੇ ਦਾ ਕਰਨਗੇ। ਲੇਕਿਨ ਅਸੀਂ ਉਹਨਾਂ ਨਾਲ ਬਕਾਇਦਾ ਤੌਰ ਤੇ ਉਹਨਾਂ ਨਾਲ ਐਫੀਡੈਵਿਟ ਲਿਖਿਆ ਜਾਏਗਾ। ਉੱਧਰੋਂ ਜਿੱਥੇ ਆ ਕੇ ਵਸਣਾ ਹੈ, ਉਹਨਾਂ ਨਾਲ ਵੀ ਐਫੀਡੈਵਿਟ ਲਿਖਿਆ ਜਾਏਗਾ। ਸਾਰਾ ਕੁਝ ਲਿਖ ਕੇ ਉਹਨਾਂ ਨੂੰ ਜੇ ਜਾਬ ਮਿਲਣੀ ਜਾਂ ਉਹਨਾਂ ਨੂੰ ਕੰਮ ਮਿਲਣਾ ਹੈਗਾ, ਉਸ ਤਰੀਕੇ ਦੇ ਨਾਲ ਦਿਆਂਗੇ ਅਸੀਂ। ਇੱਕ ਸੰਸਥਾ ਸਾਡੀ ਹੈਗੀ ਹੈ, ਉੱਥੇ ਚੱਲਦੀ ਪਈ ਹੈ, ਉਹ ਸੰਸਥਾ ਦੇ ਥਰੂ ਅਸੀਂ ਕੰਮ ਕਰਾਂਗੇ। ਹੁਣ ਮੇਰੇ ਪਿੱਛੇ ਜਿਹੇ ਤੋਂ ਹਫ਼ਤੇ ਦੀ ਗੱਲ ਹੈਗੀ ਹੈ, ਮੇਰੇ ਨਾਲ ਜਿਹੜੇ ਨੰਗਲ ਲੁਬਾਣਾ ਦੇ ਕੁਝ ਸਿੰਘਾਂ ਨੇ ਮੇਰੇ ਨਾਲ ਰਾਬਤਾ ਕਾਇਮ ਕੀਤਾ। ਮੈਨੂੰ ਉਹਨਾਂ ਨੇ ਕਿਹਾ ਵੀ 30-40 ਫੈਮਿਲੀ ਸਾਨੂੰ ਪਿੰਡ 'ਚ ਚਾਹੀਦੀਆਂ ਨੇ। ਮੈਂ ਕਿਹਾ ਠੀਕ ਹੈ, ਕਿਉਂਕਿ ਉਹ ਪਿੰਡ ਦਾ ਜੋ ਮੈਂ ਪਿਛੋਕੜ ਵੇਖਿਆ, ਕਮਾਲ ਦਾ ਪਿਛੋਕੜ ਹੈ, ਕਿਉਂਕਿ ਉਸ ਪਿੰਡ ਦਾ ਇੱਕ ਡਿਸਪਲਿਨ ਜਿਹੜਾ ਸੀ ਨਾ, ਇੰਨਾ ਉੱਚਾ ਸੀਗਾ ਬਹੁਤ ਜ਼ਿਆਦਾ, ਕਿਉਂਕਿ ਜਦੋਂ ਉੱਥੋਂ ਦੀ ਪ੍ਰਵਾਸੀ ਜਿਹੜੇ ਸਾਡੇ ਮੇਨ ਜਿਹੜੇ ਮੁੰਡੇ ਸੀਗੇ, ਜਿਹੜੇ ਧੜੱਲੇ ਵਾਲੇ ਬੰਦੇ ਸੀਗੇ, ਉਹ ਬਾਹਰ ਆ ਗਏ, ਉੱਥੇ ਦਾ ਜਿਹੜਾ ਗ੍ਰਾਫ ਹੈ ਥੋੜ੍ਹਾ ਥੱਲੇ ਡਿੱਗ ਗਿਆ। ਲੇਕਿਨ ਉਹਨੂੰ ਫੇਰ ਉਹ ਕਾਮਯਾਬ ਕਰਨ ਲਈ ਉਹ ਵੀ ਤਤਪਰ ਹੋਏ ਨੇ। ਔਰ ਮੈਂ ਉਹਨਾਂ ਅੱਗੇ ਵੀ ਬੇਨਤੀ ਕਰਾਂਗਾ, ਉਹਨਾਂ ਨੂੰ ਬੁਲਾ ਕੇ ਉਹਨਾਂ ਨਾਲ ਮੀਟਿੰਗ ਕਰਕੇ ਉਹਨਾਂ ਦੇ ਨਾਲ, ਕਿਉਂਕਿ ਜਿਹੜੇ ਇਵੇਂ ਦੇ ਪਿੰਡ ਨੇ ਨਾ, ਜਿਨ੍ਹਾਂ ਦਾ ਡਿਸਪਲਿਨ ਇਵੇਂ ਦਾ ਰਿਹਾ ਵੀ ਜਿਹੜੇ ਕੋਈ ਬੰਦਾ ਉੱਥੇ ਕੋਈ ਮੋਨਾ ਨਹੀਂ, ਸਾਰੇ ਸਿੱਖ ਸੀਗੇ, ਸਿੱਖੀ ਲਈ ਉਹਨਾਂ ਨੇ ਕੰਮ ਕੀਤਾ। ਜਿਹੜੇ ਪੰਚਾਇਤੀ ਕੰਮ ਹੁੰਦੇ ਸੀ, ਪੁਲਿਸ ਨਹੀਂ ਕਦੀ ਆਉਂਦੀ ਉਸ ਪਿੰਡ 'ਚ, ਪੁਲਿਸ ਪੰਚਾਇਤੀ ਪੰਚਾਇਤ ਲਈ ਉਹ ਕੰਮ ਕਰਦੇ ਸੀਗੇ। ਜੇ ਇਵੇਂ ਦੇ ਪਿੰਡ ਜਿਹੜੇ ਨੇ ਨਾ, ਜੇ ਉਹ ਹੱਲਾਸ਼ੇਰੀ ਦੇਣਗੇ ਨਾ, ਜੇ ਉਹ ਪਹਿਲ ਕਰਨਗੇ, ਤਾਂ ਵਾਹਿਗੁਰੂ ਕਿਰਪਾ ਕਰੇਗਾ ਤੇ ਪੰਜਾਬ ਦੇ ਵਿੱਚ ਫਿਰ ਜਿਹੜੀ ਉਹ ਹਰ ਚੀਜ਼ ਬਹਾਲ ਹੋਏਗੀ, ਸਿੱਖੀ ਬਹਾਲ ਹੋਏਗੀ।
ਉਹ ਜਿਹੜੇ ਵਰਕਰ ਨੇ ਉਹ ਚੰਗੇ ਆਣਗੇ, ਚੰਗਾ ਉਹਨੂੰ ਜਿਹੜੇ ਪੰਜਾਬ ਦੀ ਭਲਾਈ ਲਈ ਸੋਚਣਗੇ। ਸਾਨੂੰ ਤੇ ਉਹ ਚੀਜ਼ ਚਾਹੀਦੀ।
ਇੱਕ ਪਾਸੇ ਅਸੀਂ ਵੇਖਦੇ ਹਾਂ ਕਿ ਜਿਹੜਾ NRI ਇੱਕ ਵਰਗ ਹੈਗਾ ਜਿਹੜਾ ਚਾਹੁੰਦਾ ਕਿ ਜਿਹੜੇ ਸਿਕਲੀਗਰ ਵਣਜਾਰੇ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੰਜਾਬ ਤੋਂ ਦੂਰ ਹੈਗੇ ਨੇ, ਉਹਨਾਂ ਦੇ ਵਾਸਤੇ ਸ਼੍ਰੀ ਅੰਮ੍ਰਿਤਸਰ ਵੀ ਜਿਹੜਾ ਉਹ ਮੱਕਾ ਮਦੀਨਾ ਵਰਗਾ ਹੈਗਾ ਕਿ ਪੂਰੀ ਉਮਰ ਉਹ ਅਰਦਾਸਾਂ ਹੀ ਕਰਦੇ ਰਹਿੰਦੇ ਨੇ ਕਿ ਇੱਕ ਵਾਰੀ ਸਾਨੂੰ ਦਰਸ਼ਨ ਇਸ਼ਨਾਨ ਜਿਹੜੇ ਉੱਥੋਂ ਦੇ ਹੋ ਜਾਣ। ਜੀ, ਇੱਕ ਪਾਸੇ ਅਸੀਂ ਜਿਹੜਾ ਵੱਡੀ ਇਨਵੈਸਟਮੈਂਟ ਉਹਨਾਂ ਦੇ ਉੱਤੇ ਕਰਦੇ ਹਾਂ ਕਿ ਚਲੋ ਉਹਨਾਂ ਨੂੰ ਕਿ ਇੱਕ ਵਾਰੀ ਦਰਸ਼ਨ ਕਰਾ ਦਈਏ, ਆਪਣੇ ਸੱਭਿਆਚਾਰ ਨਾਲ ਜੋੜ ਲਈਏ, ਆਪਣੇ ਕਲਚਰ ਨਾਲ ਜੋੜੀਏ, ਪੰਜਾਬ ਨਾਲ ਜੋੜੀਏ। ਤੁਹਾਨੂੰ ਕੀ ਲੱਗਦਾ ਕਿ ਫਿਰ ਦੋਵੇਂ ਪਾਸੇ ਫਾਇਦਾ ਹੋ ਸਕਦਾ ਕਿ ਇੱਕ ਪਾਸੇ ਉਹ ਆਪਣੀ ਧਰਤੀ ਨਾਲ ਆ ਕੇ ਜੁੜਨ, ਆਪਣੇ ਕਲਚਰ ਨਾਲ ਆ ਕੇ ਜੁੜਨ, ਦੂਜੇ ਪਾਸੇ ਜਿਹੜੀ ਕਾਮਿਆਂ ਦੀ ਘਾਟ ਹੈ, ਸਾਨੂੰ ਆਪਣੇ DNA ਜਿਹੜਾ ਬਚਾਉਣ ਦੀ ਘਾਟ ਹੈਗੀ, ਉਹ ਉਧਰ ਪੂਰਾ ਹੋਵੇ?
ਨਹੀਂ, ਉਹ ਤੇ ਪੂਰਾ ਹੋਏਗਾ ਹੀ ਨਾ, ਉਹ ਤੇ ਆਟੋਮੈਟਿਕਲੀ ਸਾਡੇ ਆਪਣੀ ਅੰਸ ਬੰਸ ਚ ਨੇ। ਜਿਹੜੇ ਸਿਕਲੀਗਰ ਵਣਜਾਰੇ ਨੇ, ਸਾਡੇ ਆਪਣੇ ਨੇ, ਕਿਉਂਕਿ ਸਿੱਖੀ, ਜੇ ਸਿੱਖ ਇਤਿਹਾਸ ਵੇਖ ਲਓ ਤੁਸੀਂ, ਸਿਕਲੀਗਰ ਵਣਜਾਰਿਆਂ ਦਾ ਕਿੰਨਾ ਇਤਿਹਾਸ, ਗੌਰਵਮਈ ਇਤਿਹਾਸ ਹੈ ਉਹਨਾਂ ਦਾ, ਨਾਲ ਗੁਰੂ ਸਾਹਿਬ ਜੀ ਦੇ ਨਾਲ ਰਹੇ, ਸ਼ਹੀਦੀਆਂ ਦਿੱਤੀਆਂ, ਸਭ ਕੁਝ ਉਹਨਾਂ ਨੇ ਕੀਤਾ। ਲੇਕਿਨ ਅਸੀਂ ਅੱਜ ਕੀ ਕਰ ਰਹੇ ਹਾਂ ਉਹਨਾਂ ਲਈ? ਉਹਨਾਂ ਲਈ ਜੇ ਕੁਛ ਚੰਗਾ ਕਰ ਸਕਦੇ ਆ, ਇਹ ਕਰ ਸਕਦੇ ਆ ਵੀ ਉਹਨਾਂ ਨੂੰ ਅਸੀਂ ਬੁਲਾ ਕੇ ਆਪਣੇ ਪਿੰਡਾਂ ਦੇ ਵਿੱਚ ਉਹਨਾਂ ਨੂੰ ਵਸਾਈਏ, ਉਹਨਾਂ ਨੂੰ ਚੰਗੀ ਰੋਜੀ ਰੋਟੀ ਦਈਏ ਔਰ ਉਹ ਕੰਮ ਕਰਨ। ਇਹ ਨਹੀਂ ਵਿਹਲੇ ਬਿਠਾਉਣਾ, ਵਿਹਲੜ ਨਹੀਂ ਕਿਸੇ ਨੂੰ ਬਣਾਉਣਾ। ਤੇ ਅਸੀਂ ਉਹਨਾਂ ਨੂੰ ਕੰਮ ਦਈਏ, ਉਹ ਕੰਮ ਕਰਨ, ਉਹ ਆਪਣੀ ਕਾਮਯਾਬੀ ਫਿਰ ਉਸੇ ਲੈਵਲ ਤੇ ਆ ਜਾਣ ਜਿਹੜੇ ਉਹ ਦੁਨੀਆ ਦੇ ਰਾਜੇ ਸੀਗੇ। ਵਪਾਰ ਚੱਲਦਾ ਸੀ ਉਹਨਾਂ ਦਾ ਵਰਲਡ, ਕਿਉਂਕਿ ਮੌਕੇ ਦੀਆਂ ਹਕੂਮਤਾਂ ਨੇ, ਕਿਉਂਕਿ ਜਿਹੜੀ ਹਕੂਮਤ ਹੁੰਦੀ ਨਾ ਮੌਕੇ ਦੀ, ਉਹ ਕਿਸੇ ਨੂੰ ਚੜ੍ਹਦੀ ਕਲਾ 'ਚ ਨਹੀਂ ਦੇਖ ਸਕਦੀ। ਜਿਹੜੀ ਵੀ ਕੋਈ ਸਟੇਟ ਹੋਏਗੀ ਜਾਂ ਜਿਹੜਾ ਕੋਈ ਚੜ੍ਹਦੀ ਕਲਾ 'ਚ ਹੋਏਗਾ ਜਾਂ ਕੋਈ ਚੰਗਾ ਹੋਏਗਾ, ਉਹਨੂੰ ਉਹ ਦਬਾ ਲੈਂਦੀ ਹੈ, ਦਬਾਉਣਾ ਚਾਹੁੰਦੀ ਵੀ ਕਿਸੇ ਤਰੀਕੇ ਉਹ ਦਬ ਜਾਏ। ਇਸੇ ਤਰੀਕੇ ਨਾਲ ਜਦੋਂ ਸਿਕਲੀਗਰ ਵਣਜਾਰਿਆਂ ਨੂੰ ਇਹਨਾਂ ਨੇ ਜਰਾਇਮ ਪੇਸ਼ਾ ਕਹਿ ਕੇ ਤੇ ਵਰਲਡ 'ਚ ਖਿਲਾਰ ਦਿੱਤਾ ਵੀ ਹਿੰਦੁਸਤਾਨ ਦੇ ਕੋਨੇ ਕੋਨੇ ਤੇ ਸੁੱਟ ਦਿੱਤਾ, ਉਹਨਾਂ ਨੇ ਟੁਕੜੇ ਟੁਕੜੇ ਕਰ ਦਿੱਤੇ ਵੀ ਇਹ ਮੁੜ ਕੇ ਉੱਠ ਨਾ ਸਕਣ। ਉਹਨਾਂ ਦਾ ਬਿਜ਼ਨਸ ਖਤਮ ਕਰ ਦਿੱਤਾ, ਸਭ ਕੁਝ ਕਰ ਦਿੱਤਾ। ਉਹੀ ਇਹਨਾਂ ਨੇ ਰਾਜਨੀਤੀ ਹੁਣ ਸਾਡੇ ਪੰਜਾਬ ਦੇ ਵਿੱਚ ਵਰਤ ਰਹੇ ਨੇ। ਜੇ ਪੰਜਾਬ ਮੁੜ ਸਿਰ ਚੁੱਕਦਾ ਤੇ ਉਹਨੂੰ ਦਬਾਉਣਾ ਵੀ ਕਿਸੇ ਤਰੀਕੇ ਦਬਾਉਣਾ। ਅਸੀਂ ਇਹ ਨਹੀਂ ਕਹਿੰਦੇ ਵੀ ਉੱਥੇ ਉਗਰਵਾਦ ਚਾਹੀਦਾ, ਅਸੀਂ ਉੱਥੇ ਨਹੀਂ ਚਾਹੁੰਦੇ ਵੀ ਉੱਥੇ ਟੈਰਰਿਸਟ ਕੋਈ ਹੋਵੇ, ਕੋਈ ਉਵੇਂ ਦੀ ਕੰਮ ਹੋਵੇ, ਕੋਈ ਕੁਛ ਨਹੀਂ ਹੋਣਾ ਚਾਹੀਦਾ, ਪੀਸਫੁਲ ਹੋਣਾ ਚਾਹੀਦਾ। ਜਿਵੇਂ ਦਾ ਪੰਜਾਬ ਸਾਡਾ ਸੀਗਾ, ਅਸੀਂ ਉਹਨੂੰ ਪੰਜਾਬ ਨੂੰ ਉਵੇਂ ਦਾ ਬਣਾਉਣਾ ਚਾਹੁੰਦੇ ਹਾਂ। ਇਹਨਾਂ ਨੇ ਕੀ ਕੀਤਾ ਸਰਕਾਰਾਂ ਨੇ ਤੇ ਤੁਸੀਂ ਉਹੀ ਫਿਰ ਵੋਟ ਰਾਜ ਲਈ ਇਹਨਾਂ ਨੇ ਉੱਥੋਂ ਬੰਦੇ ਮੰਗਾਏ, ਮੰਗਾ ਕੇ ਕਈ ਸਾਲਾਂ ਤੋਂ ਇਹ ਕੰਮ ਚੱਲ ਰਿਹਾ, ਲੇਕਿਨ ਸਾਡੀ ਅਜੇ ਤੱਕ ਵੀ ਨੀਂਦ ਨਹੀਂ ਸੁੱਤੀ, ਕਿਉਂਕਿ ਸਾਨੂੰ ਗਰੁੱਪਾਂ 'ਚ ਵੰਡ ਦਿੱਤਾ। ਕਿਉਂ ਹੁਣ ਸਿੱਖ ਇਤਿਹਾਸ 'ਚ ਤੁਸੀਂ ਦੇਖ ਲਓ, ਕੋਈ ਆ ਮਿਸ਼ਨਰੀ ਜੀ ਹੈ, ਟਕਸਾਲੀ ਹੈ ਜੀ, ਹੈ ਰਾਧਾ ਸੁਆਮੀ ਹੈ ਜੀ, ਹੈ ਬਿਆਸ ਵਾਲੇ ਨੇ ਜੀ, ਹੈ ਦੂਸਰੇ ਨੇ ਜੀ, ਸਾਡੇ ਕਿੰਨੇ ਗਰੁੱਪ ਬਣਾ ਦਿੱਤੇ ਗਏ। ਹੁਣ ਉਹ ਗਰੁੱਪ ਬਣਾ ਦਿੱਤੇ ਗਏ, ਅਸੀਂ ਲੜਦੇ ਪਏ ਆਪਸ 'ਚ ਹੀ, ਲੜੀ ਜਾਓ ਜੀ। ਸਾਨੂੰ ਉਦਣ ਜਾਗ ਆਣੀ ਜਿੱਦਣ ਸਾਡਾ ਸਾਰਾ ਕੁਝ ਖੁੱਸ ਗਿਆ, ਸਾਡੇ ਪੱਲੇ ਕੱਖ ਨਾ ਰਿਹਾ। ਜਦੋਂ ਸਾਨੂੰ ਵੱਟੋ ਵੱਟ ਭਜਾਇਆ ਨਾ, ਕਹਿੰਦੇ ਨੇ ਜਦੋਂ ਇਹਨਾਂ ਨੇ ਕੁੱਟਿਆ ਮਾਰਿਆ ਸਾਨੂੰ, ਫੇਰ ਪਤਾ ਲੱਗ, ਸਾਡੀ ਅੱਖ ਫੇਰ ਖੁੱਲ੍ਹਣੀ।
ਪਰ ਇੱਕ ਜਿਹੜਾ ਧੜਾ ਲਗਾਤਾਰ ਇਹ ਚੀਜ਼ ਕਹਿਣ ਦੀ ਕੋਸ਼ਿਸ਼ ਕਰ ਰਿਹਾ ਕਿ ਜਿਹੜੇ ਇਸ ਵੇਲੇ ਪ੍ਰਵਾਸੀਆਂ ਦੇ ਖਿਲਾਫ ਬੋਲ ਰਹੇ ਨੇ ਲਗਾਤਾਰ, ਉਹ ਲੋਕ ਜਿਹੜੇ ਨੇ ਬਿਲਕੁਲ ਅਲੱਗਵਾਦੀ ਸੋਚ ਦੇ ਹੈਗੇ ਨੇ ਅਤੇ ਉਹ ਪੰਜਾਬ ਨੂੰ ਜਿਹੜਾ ਹੈ ਉਹ ਖੋਹਣਾ ਚਾਹੁੰਦੇ ਨੇ ਜਾਂ ਪੰਜਾਬ ਨੂੰ ਵੱਖਰਾ ਕਰਨਾ ਚਾਹੁੰਦੇ ਨੇ। ਇਹਦੇ ਉੱਤੇ ਤੁਹਾਡੀ ਕੀ
ਨਹੀਂ, ਵੇਖੋ, ਮੇਰੀ ਗੱਲ ਇਹ ਵੇ, ਪ੍ਰਵਾਸੀ ਸਾਰੇ ਮਾੜੇ ਨਹੀਂ। ਜਿਹੜੇ ਬੰਦੇ ਚੰਗੇ ਨੇ, ਚੰਗਾ ਵਿਚਰਦੇ ਨੇ, ਉਹ ਚੰਗੇ ਨੇ।
ਮੈਂ ਇਹ ਨਹੀਂ ਕਹਿੰਦਾ ਵੀ ਚੰਗੇ, ਜਿਹੜਾ ਉੱਥੇ ਆ ਕੇ ਗੁੰਡਾਵਾਦ ਫੈਲਾਤਾ। ਦੂਸਰਾ ਹੁਣ ਪਹਿਲਾਂ ਹੁਣ ਮੰਨ ਲਓ ਇੱਕ ਸਿੱਖ ਹੈਗਾ, ਜੇ ਉਹ ਮਾੜੀ ਜਿਹੀ ਕੋਈ ਗੱਲ ਕਰਦਾ, ਫਟ ਪੁਲਿਸ ਜਾ ਫੜਦੀ ਉਹਨਾਂ ਨੂੰ। ਅੱਜ ਤੱਕ ਜਿਹੜੇ ਕਾਤਲ ਨੇ ਕੋਈ ਫੜੀਂਦਾ ਹੀ ਨਹੀਂ ਪਿਆ ਇਹਨਾਂ ਕੋਲ, ਜਿੰਨਾ ਕੁਝ ਉਹਨਾਂ ਨੇ ਕੀਤਾ। ਹੁਣ ਪਿੱਛੇ ਜਿਹੇ ਪੰਜਾਬ 'ਚ ਗਏ, ਉਹ ਮਾੜੀ ਜਿਹੀ ਗੱਡੀ ਕਿਸੇ ਨਾਲ ਟੱਚ ਹੋਈ ਤੇ 25-30 ਜਣੇ ਇਕੱਠੇ ਹੋ ਕੇ ਆ ਗਏ। ਉਹਨਾਂ ਦੇ ਇੱਕ ਗਰੁੱਪ ਬਣਾਏ ਨੇ ਮੈਂ ਤੇ ਵੀ ਜਿਵੇਂ ਮਾਰ ਦੇਣਾ ਕਿਸੇ ਬੰਦੇ ਨੂੰ। ਇੱਥੇ ਹੈ ਕੋਈ ਮਾੜਾ ਮੋਟਾ ਐਕਸੀਡੈਂਟ ਹੁੰਦਾ, ਕੁਛ ਹੁੰਦਾ, ਇੰਸ਼ੋਰੈਂਸ ਵਾਲਾ ਕਲੇਮ ਹੁੰਦਾ, ਸਭ ਕੁਝ ਹੁੰਦਾ, ਕਿਸੇ ਨੂੰ ਕੋਈ ਟੱਚ ਨਹੀਂ ਕਰਦਾ, ਨਾ ਬੰਦਾ ਕੋਈ ਉਧਰ ਉਧਰ ਆਪਸ 'ਚ ਨਹੀਂ ਕਰਦੇ। ਉੱਥੇ ਉਹ ਮਾਰਨ ਨੂੰ ਫਿਰਦੇ ਨੇ। ਕਿਉਂ? ਇਹਦਾ ਮਤਲਬ ਗੁੰਡਾ ਰਾਜ ਹੋ ਗਿਆ ਨਾ। ਤੇ ਕਿਉਂਕਿ ਉਹ ਸਰਕਾਰਾਂ ਨੇ ਉਹਨਾਂ ਨੂੰ ਉੱਥੇ ਵੋਟਾਂ ਚਾਹੀਦੀਆਂ ਨੇ, ਉਸ ਕਰਕੇ ਉਹਨਾਂ ਨੂੰ ਕੁਛ ਕਹਿੰਦੀ ਨਹੀਂ। ਇਸ ਕਰਕੇ ਉਸ ਚੀਜ਼ ਨੂੰ ਠੱਲ ਪਾਉਣ ਵਾਸਤੇ ਸਾਨੂੰ ਕੁਛ ਨਾ ਕੁਛ ਕਰਨਾ ਪਵੇਗਾ। ਅਸੀਂ ਉਹਨਾਂ ਦੇ ਜਿਹੜੇ ਜਿਹੜੇ ਚੰਗੇ ਬੰਦੇ ਨੇ ਨਾ, ਅਸੀਂ ਉਹਨਾਂ ਦੇ ਬਰਖਲਾਫ ਨਹੀਂ, ਉਹ ਉੱਥੇ ਰਹਿਣ ਵਸਣ, ਆਲਾ ਦੁਆਲਾ ਚੰਗਾ ਰੱਖਣ ਤੇ ਅਸੀਂ ਉਹਨਾਂ ਦੇ ਨਾਲ ਆ। ਲੇਕਿਨ ਜਿਹੜੇ ਬੰਦੇ ਉੱਥੇ ਗੁੰਡਾਗਰਦੀ ਕਰ ਰਹੇ ਨੇ ਜਾਂ ਕੁਛ ਕਰ ਰਹੇ ਨੇ, ਉਹਨਾਂ ਨੂੰ ਠੱਲ ਕਿਵੇਂ ਪਾਈ ਜਾਵੇ? ਉਹਨਾਂ ਨੂੰ ਠੱਲ ਤਾਂ ਪਾਈ ਜਾਵੇਗੀ ਜੇ ਅਸੀਂ ਉਹਨਾਂ ਨੂੰ ਉੱਥੋਂ ਦੀ ਬਾਹਰ ਕੱਢੇ ਜਾਣ। ਜਿਹੜੇ ਬੇਕਾਰ ਕੰਮ ਕਰਦੇ ਨੇ, ਲੁੱਟਾਂ ਖੋਹਾਂ ਕਰਦੇ ਨੇ, ਉਹ ਬੰਦਿਆਂ ਤੇ ਠੱਲ ਪਾਣੀ ਜ਼ਰੂਰੀ ਹੈ।
ਅਸੀਂ ਵੇਖਦੇ ਹਾਂ ਵੱਖ-ਵੱਖ ਪੋਲੀਟੀਕਲ ਪਾਰਟੀਆਂ ਜਿਹੜੀਆਂ ਪੰਜਾਬ 'ਚ ਵਿਚਰਦੀਆਂ ਨੇ, ਉਹਨਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਤਰੀਕੇ ਦੇ ਧੜੇ ਨੇ। ਕੋਈ ਕਿਸਾਨਾਂ ਦੀ ਰਿਪਰੈਜ਼ੈਂਟੇਸ਼ਨ ਕਰਦਾ ਹੈ, ਕੋਈ ਸਟੂਡੈਂਟ ਦੀ ਰਿਪਰੈਜ਼ੈਂਟੇਸ਼ਨ ਕਰਦਾ ਹੈ, ਤੇ ਅਸੀਂ ਵੇਖਦੇ ਹਾਂ ਉੱਥੇ ਜਿਹੜਾ ਪ੍ਰਵਾਸੀਆਂ ਦੀ ਰਿਪਰੈਜ਼ੈਂਟੇਸ਼ਨ ਵੀ ਜਿਹੜੀ ਹੈ ਬਹੁਤ ਕਰਦੇ ਨੇ ਹਰੇਕ ਪਾਰਟੀ 'ਚ ਹੈ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਹੈ, ਭਾਵੇਂ ਉਹ ਕਾਂਗਰਸ ਹੈ, ਭਾਵੇਂ ਉਹ ਬੀਜੇਪੀ ਹੈ, ਹਰ ਕੋਈ ਆਪਣੇ ਆਪਣੇ ਤਰੀਕੇ ਦਾ ਉਹਨਾਂ ਦਾ ਇੱਕ ਪੋਲੀਟੀਕਲ ਵਿੰਗ ਜਿਹੜਾ ਹੈਗਾ। ਜਦੋਂ ਇੰਨੇ ਵੱਡੇ ਵਿੰਗ ਬਣੇ ਹੋਏ ਨੇ, ਵੋਟ ਬੈਂਕ ਉੱਤੇ ਟਿਕਿਆ, ਤੁਹਾਨੂੰ ਲੱਗਦਾ ਕਿ ਜਿਹੜੀਆਂ ਤੁਸੀਂ ਗੱਲਾਂ ਕਰ ਰਹੇ ਹੋ ਇਹ ਸਿਰੇ ਕਿਤੇ ਲੱਗਣਗੀਆਂ ਜਾ ਕੇ?
ਨਹੀਂ ਲੱਗਣਗੀਆਂ, ਜਿੱਥੇ ਹੁਣ ਉਹਦੇ 'ਚ ਸਾਰੇ ਅਸੀਂ ਇਕੱਠੇ ਹੋ ਜਾਈਏ, ਫਿਰ ਗੌਰਮੈਂਟਾਂ ਵੀ ਉਹਦੇ ਅੱਗੇ ਕੀ ਕਰ ਸਕਦੀਆਂ? ਜੇ ਸਾਰੀਆਂ ਜਥੇਬੰਦੀਆਂ ਸਭ ਜਿੰਨੇ ਵੀ ਉਹ ਗੁਰਦੁਆਰੇ ਪਿੰਡਾਂ ਦੀਆਂ ਸੁਸਾਇਟੀਆਂ ਨੇ, ਪਿੰਡਾਂ ਦੀਆਂ ਜਿਹੜੀਆਂ ਪੰਚਾਇਤਾਂ ਨੇ, ਸਾਰੀਆਂ ਇਕੱਠੀਆਂ ਹੋ ਜਾਣ ਤਾਂ ਕੀ ਕਰਨ, ਸਭ ਕੁਝ ਕਰ ਸਕਦੀਆਂ। ਕਰਨ ਨੂੰ ਕੀ ਹੋਇਆ? ਹੁਣ ਆਮ ਆਦਮੀ ਪਾਰਟੀ ਤੁਸੀਂ ਜਾਣਦੇ ਹੀ ਹੋ, ਪਿਛਲੇ ਪਿਛੋਕੜ ਦੇ ਵਿੱਚ ਜਦੋਂ ਇਹ ਹੋਂਦ 'ਚ ਆਉਣੀ ਸੀ ਤਾਂ ਅਸੀਂ ਬੜੀ ਕੋਸ਼ਿਸ਼ ਕੀਤੀ ਵੀ ਕੋਈ ਨਵੀਂ ਚੇਂਜ ਲਿਆਈਏ। ਅਸੀਂ ਕੋਸ਼ਿਸ਼ ਕਰਕੇ ਇੱਕ ਵਾਰੀ ਹੱਲਾ ਮਾਰਿਆ, ਕੀਤਾ, ਸਭ ਕੁਝ ਆ ਗਏ, ਲੇਕਿਨ ਇੰਨਾ ਕੀ ਪਤਾ ਸੀ ਵੀ ਜਿਹੜਾ ਵੀ ਇਹ ਕੁੱਛੜ ਬਹਿ ਕੇ ਵੀ ਸਾਡੀ ਦਾੜ੍ਹੀ ਮੁੰਨਣਗੇ। ਇਹਨਾਂ ਨੇ ਉਹ ਕੰਮ ਕੀਤਾ। ਹੁਣ ਫਿਰ ਕਈ ਵਾਰੀ ਕਹਿੰਦੇ ਨੇ ਨਾ ਸਿਆਣੇ ਨੇ, ਕਿਸੇ ਨੇ ਰੁੱਖ ਘਰ ਲਾਇਆ ਹੋਵੇ ਨਾ, ਜਦੋਂ ਉਹਦੇ ਕੰਡੇ ਜਾਂ ਗੰਦ ਪਏ ਘਰ 'ਚ ਡਿੱਗਦਾ, ਫਿਰ ਗੁੱਸੇ ਨਾਲ ਉਹਨੂੰ ਵੱਢਣਾ ਪੈਂਦਾ। ਉਹ ਹਿਸਾਬ ਸਾਡਾ ਹੁਣ ਬਣਿਆ ਪੰਜਾਬ ਦੇ ਵਿੱਚ, ਜਿਹੜੇ ਇਹਨਾਂ ਨੂੰ ਅਸੀਂ ਅੱਗੇ ਲੈ ਕੇ ਆਏ, ਲੇਕਿਨ ਇਹਨਾਂ ਨੇ ਸਾਡੇ ਨਾਲ ਮਾੜਾ ਕੀਤਾ। ਸਾਡੇ ਹਰ ਕਿਸਾਨ ਸਾਡੇ ਰੁਲਦੇ ਪਏ ਨੇ, ਫਸਲਾਂ ਉਹਨਾਂ ਦੀਆਂ ਨਹੀਂ ਚੁਕੀਂਦੀਆਂ ਪਈਆਂ, ਸਾਰਾ ਕੁਝ ਉਹਨਾਂ ਨਾਲ ਬੁਰਾ ਹੋ ਰਿਹਾ। ਜਿਹੜੇ ਆ ਪ੍ਰਵਾਸੀਆਂ ਦਾ ਕੰਮ ਹੈ, ਇਹ ਵੀ ਗਲਤ ਕੰਮ ਕਰ ਰਹੇ ਨੇ। ਹੁਣ ਉੱਥੇ ਜੋ ਕੁਝ ਹੋ ਰਿਹਾ, ਗੁੰਡਾਗਰਦੀ ਹੋ ਰਹੀ, ਸਾਰਾ ਕੁਝ ਹੋ ਰਿਹਾ, ਉੱਥੇ ਸੇਫ ਥੋੜੀ ਰਹਿ ਗਿਆ ਬੰਦਾ। ਤੇ ਉਹਨੂੰ ਬਚਾਉਣ ਲਈ ਮੈਂ ਤੇ ਇੱਕ ਸਾਰਿਆਂ ਅੱਗੇ ਹੱਥ ਜੋੜ ਕੇ ਇੱਕ ਬੇਨਤੀ ਕਰਦਾ, ਜਿੰਨੇ ਵੀ ਪਿੰਡਾਂ ਦੇ ਲੋਕ ਸੁਣਦੇ ਨੇ ਮੇਰੀ ਗੱਲ, ਆਪਾਂ ਸਿਕਲੀਗਰ ਵਣਜਾਰੇ ਨੇ ਜਿਹੜੇ, ਉਹਨਾਂ ਨੂੰ ਲਿਆ ਕੇ ਵਸਾਈਏ ਪਿੰਡਾਂ ਦੇ ਵਿੱਚ, ਥਾਂ ਥਾਂ ਤੇ ਉਹਨਾਂ ਨੂੰ ਉਹਨਾਂ ਨੂੰ ਜਗ੍ਹਾ ਦਈਏ, ਉਹ ਆ ਕੇ ਇੱਥੇ ਵਸਣ ਔਰ ਚੰਗਾ ਆਲਾ ਦੁਆਲਾ ਰੱਖਣ। ਔਰ ਜਿਹੜੇ ਪ੍ਰਵਾਸੀ ਦੂਸਰੇ ਵੀ ਨੇ, ਜਿਹੜੇ ਚੰਗੇ ਨੇ, ਉਹਨਾਂ ਦੀ ਵੀ ਮਦਦ ਕਰੋ, ਉਹਨਾਂ ਨੂੰ ਵੀ ਨਾਲ ਵਸਾਓ ਤੇ ਪੰਜਾਬ ਆਪਾਂ ਮੁੜ ਖੁਸ਼ਹਾਲ ਬਣਾਉਣਾ।
ਪਰ ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ ਜਿਹੜੇ ਲਗਾਤਾਰ ਉੱਥੇ ਪ੍ਰਦਰਸ਼ਨ ਕਰ ਰਹੇ ਨੇ ਇਸ ਮੁੱਦੇ ਨੂੰ ਲੈ ਕੇ ਕਿ ਜਿਹੜੇ ਪ੍ਰਵਾਸੀਆਂ ਨੇ ਪੰਜਾਬੀਅਤ ਨੂੰ ਅਪਣਾ ਲਿਆ, ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਪੰਜਾਬੀਅਤ ਦੇ ਨਾਲ ਬਿਲਕੁਲ ਕਹਿ ਸਕਦੇ ਬੰਨ੍ਹ ਕੇ ਰੱਖਿਆ ਹੋਇਆ, ਉਹਨਾਂ ਨੂੰ ਕਿਸ ਤਰੀਕੇ ਨਾਲ ਜਿਹੜਾ ਹੌਸਲਾ ਦਿਵਾਇਆ ਜਾਵੇ ਕਿ ਤੁਹਾਡੇ ਅਸੀਂ ਖਿਲਾਫ ਨਹੀਂ ਹੈਗੇ, ਜਿਹੜੇ ਪੰਜਾਬੀਅਤ ਵਾਸਤੇ ਕੰਮ ਕਰ ਰਹੇ ਨੇ?
ਯਾਰ, ਜਿਹੜਾ ਵੀ ਮੈਂ ਤੈਨੂੰ ਸੁਣਾਨਾ, ਕੁਛ ਵੀ ਹੈਗਾ, ਜਿਹੜਾ ਤੇ ਗੁਰਸਿੱਖ ਹੋਏਗਾ, ਜੀ, ਉਹ ਕਦੀ ਕਿਸੇ ਦੇ ਨਾਲ ਬੁਰਾ ਨਹੀਂ ਕਰੇਗਾ। ਕਿਉਂਕਿ ਹਮੇਸ਼ਾ ਜਿਹੜਾ ਸਿੱਖ ਹੈ ਨਾ, ਉਹਨੇ ਜ਼ੁਲਮ ਦਾ ਟਾਕਰਾ ਕੀਤਾ ਹੈ। ਜਿਹੜਾ ਬੰਦਾ ਚੰਗਾ ਹੈ ਨਾ, ਜਿਹੜਾ ਚੰਗਾ ਵਿਚਰਦਾ ਪਿਆ, ਚੰਗਾ ਪਰਿਵਾਰ ਹੈ, ਹਮੇਸ਼ਾ ਉਹਦੀ ਹੈਲਪ ਕਰਨਗੇ। ਉਹਨਾਂ ਨੂੰ ਪਰਵਾਹ ਨਹੀਂ ਕਰਨ ਦੀ ਲੋੜ। ਜੇਕਰ ਉਹ ਚੰਗੇ ਨੇ ਤੇ ਚੰਗੇ ਬਣ ਕੇ ਰਹਿਣ ਤੇ ਹਮੇਸ਼ਾ ਉਹਨਾਂ ਦਾ ਸਾਥ ਦਿਆਂਗੇ ਸਾਰੇ। ਤੇ ਜਿਹੜੇ ਬੰਦੇ ਗੁੰਡਾਗਰਦੀ ਕਰਨਗੇ ਤੇ ਫਿਰ ਤੁਹਾਨੂੰ ਪਤਾ ਹੈ ਉਹਦਾ ਮੂੰਹ ਤੋੜਨਾ ਜਵਾਬ ਵੀ ਦੇਣਾ ਆਉਂਦਾ ਹੈ, ਔਰ ਦਿਆਂਗੇ ਵੀ। ਤੇ ਤਾਂ ਦੇ ਸਕਦੇ ਹਾਂ ਜੇ ਅਸੀਂ ਸਾਰੇ ਇਕੱਠੇ ਹੋਈਏ। ਅਸੀਂ ਉਹਨਾਂ ਨੂੰ ਕੁੱਟਣਾ ਨਹੀਂ, ਮਾਰਨਾ ਨਹੀਂ, ਉਹਨਾਂ ਨੂੰ ਕੁਛ ਨਹੀਂ ਕਰਨਾ, ਉਹਨਾਂ ਨਾਲੋਂ ਪਿੱਛੇ ਹਟ ਜਾਓ।
ਪਰ ਇੱਕ ਅਖੀਰ ਦੇ ਵਿੱਚ ਜਿਹੜਾ ਮੈਂ ਜ਼ਰੂਰ ਇੱਕ ਸਵਾਲ ਕਰਾਂਗਾ, ਜਿਹਦੇ ਉੱਤੇ ਬਹੁਤ ਸਾਰੇ ਸਾਨੂੰ ਕਮੈਂਟ ਵੀ ਆਏ ਨੇ, ਲੋਕਾਂ ਨੇ ਇਹਦੇ ਉੱਤੇ ਗੱਲ ਵੀ ਕੀਤੀ ਹੈ। ਕਹਿੰਦੇ ਨੇ ਕਿ ਕੁਝ ਹੁਣ ਲੋਕ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਨੇ ਸਾਰੀ ਉਮਰ ਉੱਥੇ ਕੁਛ ਨਹੀਂ ਕੀਤਾ, ਡੱਕਾ ਨਹੀਂ ਤੋੜਿਆ ਇੰਨੇ ਲੰਮੇ ਸਮੇਂ, ਤਿੰਨ ਤਿੰਨ ਦਹਾਕੇ ਤੱਕ। ਹੁਣ ਉਹਨਾਂ ਨੂੰ ਜਿਹੜੇ ਆਪਣੇ ਆਂਢ ਗੁਆਂਢ ਦੇ ਵਿੱਚ ਪ੍ਰਵਾਸੀਆਂ ਦੀਆਂ ਜ਼ਮੀਨਾਂ ਜਿਹੜੀਆਂ ਉਹਨਾਂ ਨੇ ਬਣਾਈਆਂ ਨੇ, ਕਾਰੋਬਾਰ ਬਣਾਏ ਨੇ, ਉਹ ਦਿਖਦੇ ਨੇ, ਉਹ ਚਾਹੁੰਦੇ ਨੇ ਕਿ ਇਹ ਇੱਥੋਂ ਪਲਾਇਨ ਕਰਕੇ ਜਾਣ ਤੇ ਅਸੀਂ ਉਹਦੇ ਉੱਤੇ ਕਬਜ਼ਾ ਕਰੀਏ। ਇਹ ਆਪਣੇ ਆਪ 'ਚ ਜਿਹੜੀ ਇੱਕ ਦਹਿਸ਼ਤ ਉੱਥੇ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਾਂ ਜਦੋਂ ਲੋਕਾਂ ਦੇ ਸਾਹਮਣੇ ਗੱਲ ਰੱਖੀ ਜਾ ਰਹੀ ਹੈ, ਤੁਹਾਨੂੰ ਕੀ ਲੱਗਦਾ ਕਿ ਇਹ ਆਪਣੇ ਆਪ 'ਚ ਕਿੰਨੀ ਕੁ ਖਤਰਨਾਕ ਹੈ?
ਨਹੀਂ, ਖਤਰਨਾਕ ਤੇ ਜਿਹੜੀ ਦੇਖੋ, ਹਰ ਗੱਲ ਉੱਥੇ ਇਵੇਂ ਦੀ ਹੋ ਰਹੀ ਹੈ, ਇਵੇਂ ਦਾ ਸਿਸਟਮ ਬਣ ਰਿਹਾ ਹੈ ਵੀ ਤੁਸੀਂ ਕਦਮ ਪੱਟਣਾ, ਤੁਸੀਂ ਫੂਕ ਫੂਕ ਕੇ ਤੇ ਕਦਮ ਪੱਟਦੇ ਹੋ। ਜੀ। ਕਿਉਂਕਿ ਹਰ ਚੀਜ਼ ਜਿਹੜੀ ਵੀ ਜਦੋਂ ਸਾਡੇ 'ਚ ਪਤਾ ਕੀ ਹੈ, ਸਭ ਤੋਂ ਵੱਡੀ ਕਮਜ਼ੋਰੀ, ਅਸੀਂ ਕਹਿੰਦੇ ਹਾਂ ਵੀ ਸ਼ਰਧਾਹੀਨ ਹੋ ਕੇ ਅਸੀਂ ਸਭ ਕੁਝ ਕਰਦੇ ਹੈਗੇ ਹਾਂ। ਸ਼ਰਧਾ ਵੀ ਕਰਨੀ ਤੇ ਸੋਚ ਸਮਝ ਕੇ ਕਰਨੀ ਚਾਹੀਦੀ ਹੈ। ਇਹ ਨਹੀਂ ਵੀ ਚਲੋ ਆ ਜਾ ਵੀ ਤੇਰੇ ਨਾਲ ਤਾਂ ਕੋਈ ਪਿਆਰ ਨਾਲ ਚਾਰ ਦਿਨ ਰਿਹਾ ਤੇ ਤੂੰ ਕਹਿ ਤਾ ਵੀ ਠੀਕ ਹੈ ਤੇਰਾ ਸਭ ਕੁਝ। ਫਿਰ ਜਿੱਦਣ ਉਹਨੂੰ ਕਹਿ ਦਿੰਦੇ ਆ ਮੁੜ ਕੇ ਫਿਰ ਅਗਲਾ ਆ ਕੇ ਗਲਮੀਂ ਫੜ ਲੈਂਦਾ ਵੀ ਹਾਂ ਤੂੰ ਕੌਣ ਹੈ ਤੇ ਮੈਂ ਕੌਣ। ਫਿਰ ਜਾਂਦੇ ਨੂੰ ਅਗਲੇ ਘਰ ਵੀ ਨਹੀਂ ਵੜਨ ਦਿੰਦੇ। ਇਸ ਕਰਕੇ ਸਾਨੂੰ ਸੋਚ ਸਮਝ ਕੇ, ਅਕਲੀ ਸਾਹਿਬ ਸੇਵੀਐ ਅਕਲੀ ਕੀਜੈ ਦਾਣੁ, ਹੈ ਨਹੀਂ ਸਾਡੇ ਗੁਰਬਾਣੀ ਦੇ ਵਿੱਚ ਸ਼ਬਦ, ਸਾਨੂੰ ਉਹ ਕਰਨਾ ਪਵੇਗਾ। ਸਾਰਾ ਕੁਝ ਅਕਲ ਦੇ ਨਾਲ ਕਰਨਾ ਪਏਗਾ, ਦਿਮਾਗ ਨਾਲ ਕਰਨਾ ਪਏਗਾ। ਸਾਡਾ ਦਿਮਾਗ ਕਨਵਰਟ ਕਰ ਦਿੱਤਾ, ਲੜੀ ਜਾਓ ਜੀ ਆਪਣੇ ਆਪਣੇ ਮੁੱਦਿਆਂ ਤੇ। ਸਾਨੂੰ ਜਦੋਂ ਤੱਕ ਛੱਡ ਕੇ ਉਹ ਮੁੱਦੇ, ਸਾਨੂੰ ਇਸ ਆਪਣੇ ਸਮਾਜ, ਜੇ ਤੁਸੀਂ ਸਿੱਖ ਹੀ ਨਾ ਰਹੇ ਤੇ ਤੁਹਾਡੀਆਂ ਸੰਸਥਾਵਾਂ ਕੀ ਕਰਨਗੀਆਂ? ਮੈਂ ਤੇ ਇਹ ਗੱਲ ਮੰਨਦਾ। ਤੁਸੀਂ ਆਪਣੇ ਆਪ ਨੂੰ ਕਾਮਯਾਬ ਕਰਨ ਲਈ ਤੇ ਤੁਹਾਨੂੰ ਕੁਛ ਨਾ ਕੁਛ ਕਰਨਾ ਪਵੇਗਾ। ਸਾਰੇ ਇਕੱਠੇ ਹੋਵੋ ਇੱਕ ਪਲੇਟਫਾਰਮ ਤੇ। ਮੇਰਾ ਨੰਬਰ ਹੈਗਾ, ਮੈਂ ਤੁਹਾਨੂੰ, ਤੁਸੀਂ ਬੇਸ਼ੱਕ ਟੀਵੀ ਤੇ ਵੀ ਦੇ ਦਿਓ, 9178499033। ਕਿਸੇ ਵੀ ਪਿੰਡ 'ਚ ਕਿੰਨੇ ਵਰਕਰ ਚਾਹੀਦੇ ਨੇ, ਚੰਗੇ ਵਰਕਰ ਹੋਣਗੇ, ਚੰਗੇ ਪਰਿਵਾਰ ਹੋਣਗੇ, ਉਹ ਅਸੀਂ ਤੁਹਾਨੂੰ ਦਿਆਂਗੇ। ਤੁਸੀਂ ਉਹਨਾਂ ਨੂੰ ਚੰਗੇ ਪਰਿਵਾਰਾਂ ਦੀ ਤਰ੍ਹਾਂ ਆਪਣਾ ਘਰਾਂ 'ਚ ਰੱਖੋ, ਉਹ ਕੋਈ ਗੱਲ ਨਹੀਂ, ਕੋਈ ਤੁਹਾਡੇ ਤੇ ਉਹ ਤੁਹਾਡੇ ਕਬਜ਼ਾ ਨਹੀਂ ਕਰਨਗੇ, ਕੋਈ ਕੁਛ ਨਹੀਂ ਕਰਨਗੇ। ਇਸ ਗੱਲ ਦੀ ਸਾਡੀ ਗਰੰਟੀ ਹੋਏਗੀ, ਅਸੀਂ ਉਹਨਾਂ ਨੂੰ ਚੰਗੇ ਪਿੰਡਾਂ ਦੇ ਵਿੱਚ ਦਿਆਂਗੇ। ਔਰ ਮੈਂ ਖਾਸ ਕਰਕੇ ਧੰਨਵਾਦ ਕਰਦਾ ਨੰਗਲ ਲੁਬਾਣਾ ਪਿੰਡ, ਪਹਿਲਾਂ ਮਹਿਮਦਪੁਰ ਪਿੰਡ ਵਾਲਿਆਂ ਨੇ ਵੀ ਸਾਨੂੰ ਕਿਹਾ, ਕੁਝ ਗਿਲਜੀਆਂ ਪਿੰਡ ਵਾਲਿਆਂ ਨੇ ਵੀ ਕਿਹਾ ਔਰ ਕੁਝ ਮਿਆਣੀ ਪਿੰਡ ਵਾਲਿਆਂ ਨੇ ਵੀ ਕਿਹਾ। ਹੋਰ ਵੀ ਜਿਹੜੇ ਪਿੰਡ ਹੈਗੇ ਨੇ ਜਿਨ੍ਹਾਂ ਨੂੰ ਇਸ ਪ੍ਰਵਾਸੀ ਉੱਥੋਂ ਦੀ ਚਾਹੀਦੇ ਨੇ ਜਿਹੜੇ ਸਿਕਲੀਗਰ ਵਣਜਾਰੇ ਘਰਾਂ ਦੇ ਵਿੱਚ ਰੱਖਣ ਲਈ, ਕੰਮ ਕਰਨ ਲਈ, ਸਾਡਾ ਆਪਣਾ ਬਲੱਡ ਹੈ, ਆਪਣਾ DNA, ਆਪਣਾ ਖੂਨ ਹੈ ਉਹ। ਅਸੀਂ ਉਹਨਾਂ ਨੂੰ ਲਿਆ ਕੇ ਆਪਣੇ ਘਰਾਂ 'ਚ ਵਸਾਈਏ, ਜਿਨ੍ਹਾਂ ਤੇ ਅਸੀਂ ਯਕੀਨ ਵੀ ਕਰ ਸਕੀਏ। ਤੇ ਜਿਸ ਤਰ੍ਹਾਂ ਹੁਣ ਯਹੂਦੀ ਕੌਮ ਹੈ, ਉਹ ਆਪਣੇ ਯਹੂਸ਼ਾ ਨੂੰ ਸਭ ਤੋਂ ਪਹਿਲ ਦਿੰਦੀ ਹੈ, ਇਸ ਕਰਕੇ ਸਾਨੂੰ ਉਹਨਾਂ ਨੂੰ ਪਹਿਲ ਦੇਣੀ ਚਾਹੀਦੀ। ਅਸੀਂ ਨਫ਼ਰਤ ਕਿਸੇ ਨਾਲ ਕਰਨੀ ਨਹੀਂ ਤੇ ਅਸੀਂ ਆਪਣਾ ਆਪ ਗੁਆਉਣਾ ਵੀ ਨਹੀਂ। ਸਾਨੂੰ ਸੋਚ ਸਮਝ ਕੇ ਚੰਗਾ ਸਟੈਪ ਚੁੱਕਣਾ ਪਏਗਾ।
ਪ੍ਰਵਾਸੀਆਂ ਦਾ ਮੁੱਦਾ ਜਿਹੜਾ ਹੁਣ ਇਕੱਲਾ ਪੰਜਾਬ ਦਾ ਮੁੱਦਾ ਨਹੀਂ ਰਿਹਾ ਜਾਂ ਇਕੱਲੇ ਭਾਰਤ ਦਾ ਮੁੱਦਾ ਨਹੀਂ ਰਿਹਾ। ਇਸ ਚੀਜ਼ ਨੂੰ ਲੈ ਕੇ ਜਿਹੜੇ ਪੰਜਾਬ ਵਾਸੀ ਹੈਗੇ ਨੇ, ਜਿਹੜੇ ਨਾਰਥ ਇੰਡੀਆ ਦੇ ਜਿਹੜੇ ਪਾਰਟ 'ਚ ਰਹਿੰਦੇ ਨੇ, ਉਹ ਲੋਕ ਕਾਫੀ ਚਿੰਤਤ ਨੇ ਕਿ ਇਸ ਘਟਨਾਕ੍ਰਮ ਨੂੰ ਕਿਸ ਤਰੀਕੇ ਨਾਲ ਸਹੀ ਰੂਪ ਦੇ ਕੇ ਜਿਹੜਾ ਰੋਕਿਆ ਜਾ ਸਕੇ ਅਤੇ ਇਹਦਾ ਅੰਤ ਜਿਹੜਾ ਸਹੀ ਹੋਵੇ, ਕਿਉਂਕਿ ਕਿਸੇ ਨਾਲ ਕੋਈ ਵਧੀਕੀ ਨਾ ਹੋਵੇ ਤੇ ਕਿਸੇ ਦਾ ਕੋਈ ਹੱਕ ਵੀ ਜਿਹੜਾ ਉਹ ਨਾ ਮਾਰਿਆ ਜਾਵੇ। ਪਰ ਨਾਲ ਹੀ ਨਾਲ ਗੱਲ ਇਹ ਵੀ ਹੋ ਰਹੀ ਹੈ ਕਿ ਜਿਹੜੇ ਇੱਕ ਵੱਡਾ ਧੜਾ ਜਿਹੜਾ ਸਾਡਾ ਹੈਗਾ, ਜਿਹੜਾ ਆਪਣੇ ਨਾਲੋਂ ਖਿੰਡ ਗਿਆ ਪਿਛੋਕੜ ਦੇ ਵਿੱਚ ਗਲਤੀਆਂ ਦੇ ਕਰਕੇ, ਅੱਜ ਕਿਉਂ ਨਾ ਇਸ ਮੌਕੇ ਦੇ ਵਿੱਚ ਉਹਨਾਂ ਦੇ ਵੀ ਉਂਗਲ ਫੜ ਕੇ ਉਹਨਾਂ ਨੂੰ ਨਾਲ ਲਿਆਂਦਾ ਜਾਵੇ ਅਤੇ ਅੱਜ ਜਦੋਂ ਲੋੜ ਹੈ, ਅੱਜ ਕਿਉਂ ਨਾ ਉਹਨਾਂ ਨੂੰ ਮੌਕਾ ਦਿੱਤਾ ਜਾਵੇ ਕਿ ਉਹ ਦੁਬਾਰਾ ਆਪਣੀ ਮੇਨ ਵਿਚਾਰਧਾਰਾ ਦੇ ਵਿੱਚ ਵਾਪਸ ਆਉਣ ਅਤੇ ਆਪਣੇ ਨਾਲ ਦੁਬਾਰਾ ਵਿਚਰ ਕੇ ਜਿਹੜਾ ਆਪਣੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨ। ਅਸੀਂ ਇਹ ਵੀ ਵੇਖਿਆ ਪਿਛੋਕੜ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਕਿ ਆਪਣੇ ਆਪ 'ਚ ਸਰਮੌਰ ਸੰਸਥਾ ਹੈਗੀ ਹੈ ਸਿੱਖਾਂ ਦੀ, ਉਹਦੀਆਂ ਵੀ ਜਦੋਂ ਪਿਛਲੇ ਸਮੇਂ ਦੇ ਵਿੱਚ ਵੋਟਾਂ ਹੋਈਆਂ ਸਨ, ਉਹਦੇ ਵਿੱਚ ਵੀ ਅਸੀਂ ਵੇਖਦੇ ਹਾਂ ਕਿ ਜਿਹੜੇ ਨੇ ਦਾੜ੍ਹੀ ਮੁੰਨੇ ਵਾਲੇ, ਸਿਰ ਮੁੰਨੇ ਵਾਲੇ ਜਿਹੜੇ ਨੇ ਲੋਕ, ਉਹਨਾਂ ਨੂੰ ਸ਼ਾਮਲ ਕਰਕੇ ਜਿਹੜੇ ਨੇ ਕਿਤੇ ਨਾ ਕਿਤੇ ਵੋਟ ਬੈਂਕ ਜਿਹੜਾ ਉੱਤੇ ਵੀ ਖੇਡਿਆ ਗਿਆ। ਜਦੋਂ ਇਸ ਤਰੀਕੇ ਦੀ ਵੱਡੀ ਮਿਲਾਵਟ ਹੋ ਜੇ ਅਤੇ ਸਿਰਫ ਤੇ ਸਿਰਫ ਤੁਹਾਡਾ ਟਾਰਗੇਟ ਜਿਹੜਾ ਹੈ ਉਹ ਸਿਰਫ ਤੇ ਸਿਰਫ ਇਹ ਹੋਏ ਕਿ ਅਸੀਂ ਵੱਧ ਤੋਂ ਵੱਧ ਵੋਟਾਂ ਹਾਸਲ ਕਰਨੀਆਂ ਨੇ, ਜਿਹੜੀਆਂ ਧਰਮ ਦੇ ਮੁੱਦੇ ਦੇ ਉੱਤੇ ਰਾਜਨੀਤੀ ਕਰਨ ਵਾਲੀਆਂ ਪਾਰਟੀਆਂ ਨੇ, ਉਹ ਵੀ ਜਦੋਂ ਆਪਣੇ ਵਿੰਗ ਬਣਾ ਕੇ ਸਿਰਫ ਵੋਟ ਬੈਂਕ ਵਾਲੇ ਪਾਸੇ ਭੱਜਣ, ਤਾਂ ਫਿਰ ਆਪਣੇ ਆਪ 'ਚ ਜਿਹੜੇ ਆਮ ਲੋਕ ਨੇ ਜਾਂ ਆਮ ਸਿੱਖ ਨੇ, ਉਹ ਚਿੰਤਤ ਨੇ ਪੰਜਾਬ ਨੂੰ ਲੈ ਕੇ ਕਿ ਇਹ ਕੀ ਹੋ ਰਿਹਾ। ਪੰਜਾਬ ਦੇ ਇਹਨਾਂ ਹਾਲਾਤਾਂ ਨੂੰ ਲੈ ਕੇ ਇਕੱਲੇ ਸਿੱਖ ਚਿੰਤਤ ਨਹੀਂ ਹੈਗੇ, ਜਿਹੜੇ ਮੂਲ ਪੰਜਾਬੀ ਜਿਹੜੇ ਹਿੰਦੂ ਹੈਗੇ ਨੇ, ਉਹ ਵੀ ਚਿੰਤਤ ਨੇ ਕਿ ਇਹ ਆਪਣੇ ਆਪ 'ਚ ਜਿਹੜੀ ਮਿਲਾਵਟ ਹੋ ਰਹੀ ਹੈ, ਜਿਹੜੇ ਸਾਡੇ ਉੱਤੇ ਤੋਹਮਤਾਂ ਲੱਗ ਰਹੀਆਂ ਨੇ, ਇਹ ਜਾਵਾਂਗੇ ਕਿੱਧਰ ਅਤੇ ਸਾਡੇ ਧੀਆਂ ਬੱਚੇ ਜਿਹੜੇ ਹੈਗੇ ਨੇ, ਉਹ ਕਿਸ ਤਰੀਕੇ ਦੇ ਮਾਹੌਲ ਦੇ ਵਿੱਚ ਪਲ ਰਹੇ ਨੇ। ਸੋ ਉਮੀਦ ਕਰਦੇ ਹਾਂ ਆਪਣੇ ਆਪ 'ਚ ਜਿਹੜਾ NRI diaspora ਹੈਗਾ, ਇਹ ਜਿਸ ਤਰੀਕੇ ਨਾਲ ਸਿਰ ਨਾਲ ਸਿਰ ਜੋੜ ਕੇ ਇਸ ਮਸਲੇ ਦਾ ਹੱਲ ਕੱਢਣਾ ਚਾਹੁੰਦਾ ਹੈ, ਉਹ ਸਿਰੇ ਤੇ ਸਹੀ ਤਰੀਕੇ ਤੇ ਜਾਣ, ਸਹੀ ਤਰੀਕੇ ਦਾ ਜਿਹੜਾ ਹੱਲ ਨਿਕਲੇ। ਜੀ।
ਹਾਂਜੀ, ਮੈਂ ਇੱਕ ਹੋਰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਪੂਰੇ ਕਾਇਨਾਤ ਦੇ ਵਿੱਚ ਜਿਹੜੀ ਗੱਲ ਹੈ, ਜਿਹੜੀ ਸਿੱਖੀ ਦੀ ਗੱਲ ਜਿਹੜੀ ਚੱਲ ਰਹੀ ਹੈ, ਮੈਂ ਉਹਦੇ ਉੱਤੇ ਦੇਖੋ, ਅਸੀਂ ਜਦੋਂ ਤੱਕ ਜਾਤ ਬਰਾਦਰੀਆਂ ਦੇ ਉੱਤੇ ਨਹੀਂ ਨਾ ਉੱਠਦੇ, ਉਦੋਂ ਤੱਕ ਅਸੀਂ ਕੁਛ ਵੀ ਨਹੀਂ ਕਰ ਸਕਦੇ। ਸਾਰੇ ਆਪਾਂ ਉੱਤੇ ਉੱਠੀਏ, ਉਸ ਭਰਾਵਾਂ ਨੂੰ ਆਪਣੇ ਗਲ ਨਾਲ ਲਾਈਏ। ਜੇ ਅਸੀਂ ਕਿਸੇ ਕੋਲੋਂ ਜੋ ਗਲਾ ਕਟਾਣਾ ਹੈ ਜਾਂ ਕਿਸੇ ਦੇ ਅਧੀਨ ਕਿਉਂ ਹੋਣਾ ਹੈ, ਅਸੀਂ ਉਹ ਭਰਾਵਾਂ ਨੂੰ ਬੁਲਾਵਾਂਗੇ ਤੇ ਸਾਡੇ ਬਰਾਬਰ ਨਾਲ ਹੋ ਕੇ ਕੰਮ ਕਰਨਗੇ, ਸਾਡੇ ਮੋਢੇ ਨਾਲ ਮੋਢਾ ਜੋੜ ਕੇ। ਇਸ ਕਰਕੇ ਜਿਹੜੀਆਂ ਜਾਤ ਬਰਾਦਰੀਆਂ ਨੇ, ਉਹਨਾਂ ਨੂੰ ਛੱਡੀਏ ਤੇ ਅਸੀਂ ਸਿੱਧੇ ਹੋ ਕੇ ਜਿਹੜਾ ਕੰਮ ਹੈ ਉਹ ਕਰੀਏ। ਜਿਵੇਂ ਹੁਣ ਜਾਟ, ਜਿਹੜੀ ਹਰਿਆਣੇ ਦੇ ਵਿੱਚ ਇੱਕ ਖਾਪ ਪੰਚਾਇਤ ਹੋਈ, ਉਹਦੇ 'ਚ ਵੀ ਉਹਨਾਂ ਨੇ ਕਿਹਾ ਵੀ ਅਸੀਂ ਸਾਰੇ ਸਿੱਖ ਸਜਣਾ ਚਾਹੁੰਦੇ ਹਾਂ, ਅਸੀਂ ਸਿੱਖੀ ਦੇ ਵਿੱਚ ਆਉਣਾ ਚਾਹੁੰਦੇ ਹਾਂ। ਉਹਨਾਂ ਨੂੰ ਵੀ ਆਪਣੇ ਗਲੇ ਨਾਲ ਲਾਈਏ। ਅਸੀਂ ਕਿਉਂ ਨਾ ਅਸੀਂ, ਦੇਖੋ, ਜਿਹੜੀਆਂ ਸਰਕਾਰਾਂ ਨੇ, ਜੋ ਸਾਡੀ ਇੱਕ ਯੂਨਿਟੀ ਬਣ ਜਾਂਦੀ ਹੈਗੀ, ਸਾਨੂੰ ਫਿਰ ਉਹ ਸਾਰੀਆਂ ਉਹਨਾਂ ਦੇ ਅੱਗੇ ਉਹਨਾਂ ਨੂੰ ਝੁਕਣਾ ਪੈਂਦਾ। ਇਸ ਕਰਕੇ ਅਸੀਂ ਸਾਰਾ ਇੱਕ ਹੋਈਏ, ਇਕੱਠੇ ਹੋਈਏ, ਇਕੱਠੇ ਹੋ ਕੇ ਜਿਹੜਾ ਕੰਮ ਕਰੀਏ। ਇਹ ਕੰਮ ਕਰਨ ਵਾਲੇ ਨੇ, ਉਹਨਾਂ ਨੂੰ ਭਰਾ, ਉਹਨਾਂ ਨੂੰ ਵੀ ਵਸਾਈਏ, ਉਹਨਾਂ ਦੀ ਬਾਂਹ ਫੜੀਏ, ਉਹਨਾਂ ਨੂੰ ਵੀ ਵਾਪਸ ਲੈ ਕੇ ਆਈਏ, ਤਾਂ ਕਿਧਰੇ ਅਸੀਂ ਫੇਰ ਨਾ ਉਵੇਂ ਦੀ ਕੋਈ ਗਲਤੀ ਕਰ ਲਈਏ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਮੈਨੂੰ ਜ਼ਰੂਰ ਕਿਸੇ ਨੂੰ ਵੀ ਕਿਸੇ ਵੀ ਪਿੰਡ 'ਚ ਕੁਛ ਵਰਕਰ ਚਾਹੀਦੇ ਨੇ ਜਾਂ ਤੁਹਾਨੂੰ ਕੁਝ ਸਿਕਲੀਗਰ ਵਣਜਾਰਿਆਂ ਦੇ ਪਰਿਵਾਰ ਚਾਹੀਦੇ ਨੇ, ਮੈਂ ਉੱਥੇ ਦਿਆਂਗਾ। ਬੀਬੀਆਂ ਕੰਮ ਕਰਨਗੀਆਂ ਘਰਾਂ 'ਚ ਤੇ ਜਿਹੜੇ ਵਣਜਾਰੇ ਨੇ ਉਹ ਖੇਤੀਬਾੜੀ ਦਾ ਕੰਮ ਕਰਨਗੇ, ਜਿਹੜੇ ਸਿਕਲੀਗਰ ਨੇ ਉਹ ਹੋਰ ਕਈ ਤਰੀਕੇ ਦੇ ਕੰਮ ਕਰਨਗੇ। ਜਦੋਂ ਅਸੀਂ ਬੈਠ ਕੇ ਗੱਲ ਕਰਾਂਗੇ ਇੱਕ ਮੰਚ ਦੇ ਉੱਤੇ ਤੇ ਪਿੰਡਾਂ ਦੀਆਂ ਪੰਚਾਇਤਾਂ 'ਚ ਬੈਠ ਕੇ ਗੱਲ ਕਰਾਂਗੇ, ਜਿਵੇਂ ਉਹਨਾਂ ਦੇ ਉਹ ਸੁਝਾਅ ਹੋਣਗੇ, ਅਸੀਂ ਉਹਨਾਂ ਨਾਲ ਸਹਿਮਤ ਹੋ ਕੇ ਅਸੀਂ ਫਿਰ ਉਹ ਕੰਮ ਨੂੰ ਅੱਗੇ ਤੋਰਾਂਗੇ। ਤੇ ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਵੀ ਸਾਰੇ ਹੀ ਇਕੱਠੇ ਹੋ ਕੇ ਹੱਲਾ ਮਾਰੀਏ ਤੇ ਇਸ ਚੀਜ਼ ਨੂੰ ਆਪਾਂ ਅੱਗੇ ਲੈ ਕੇ ਚੱਲੀਏ।
ਜ਼ਰੂਰ ਤੁਹਾਡੇ ਕੀ ਨੇ ਇਸ ਪੂਰੀ ਵਿਚਾਰ ਚਰਚਾ ਦੇ ਉੱਤੇ ਕਮੈਂਟ ਆਪਣੇ ਸਾਂਝੇ ਕਰਨਾ ਤੇ ਜੋ ਵੀ ਤੁਹਾਡੇ ਸੁਝਾਅ ਹੋਣਗੇ ਉਹਨਾਂ ਨੂੰ ਫੇਸਬੁੱਕ, YouTube ਤੇ ਕਮੈਂਟਾਂ ਦੇ ਰਾਹੀਂ ਜਿਹੜਾ ਜ਼ਰੂਰ ਸਾਡੇ ਨਾਲ ਸਾਂਝਾ ਕਰਨਾ। ਆਗਾਮੀ ਸਮੇਂ ਦੇ ਵਿੱਚ ਦੁਬਾਰਾ ਤੋਂ ਇੱਕ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।